ਪਾਕਿਸਤਾਨ ਦੀ ਯਾਤਰਾ ਦਾ ਜੀ ਅੱਜ ਆਪਣਾ 9ਵਾਂ ਦਿਨ ਹੈ ਤੇ ਅਸੀਂ ਪਹੁੰਚ ਗਏ ਹਾਂ ਜੀ ਸ਼ਹਿਰ ਲਾਹੌਰ, ਲਹਿੰਦੇ ਪੰਜਾਬ ਦੀ ਰਾਜਧਾਨੀ। ਤੇ ਫਿਲਹਾਲ ਅਸੀਂ ਹੈਗੇ ਹਾਂ ਜੀ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਦੇ ਵਿੱਚ ਤੇ ਇੱਥੋਂ ਅੱਜ ਦਾ ਆਪਣਾ ਵਲੌਗ ਸ਼ੁਰੂ ਕਰ ਰਹੇ ਹਾਂ। ਅੱਜ ਅਸੀਂ ਬੇਬੇ ਬਾਪੂ ਹੋਣਾਂ ਨੂੰ ਜਿਹੜਾ ਦਿਖਾਉਣਾ, ਲਾਹੌਰ ਦੇ ਜਿਹੜੇ ਧਾਰਮਿਕ ਸਥਾਨ ਹੈ ਉਹ ਦਿਖਾਉਣੇ ਆ ਤੇ ਨਾਲ ਨਾਲ ਲਾਹੌਰ ਸ਼ਹਿਰ ਦਾ ਗੇੜਾ ਲਵਾਉਣਾ ਗਾ ਕਿ ਲਾਹੌਰ ਸ਼ਹਿਰ ਕਿਹੋ ਜਿਹਾ। ਪਹਿਲਾਂ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਇੱਥੇ ਕੀ ਕੁਛ ਜਿਹੜੀਆਂ ਜਦੋਂ ਤੁਸੀਂ ਆਉਂਗੇ ਕੀ ਕੁਛ ਪੱਕਾ ਦੇਖਣ ਵਾਲਾ, ਵੈਸੇ ਤਾਂ ਵਲੌਗ 'ਚ ਪਹਿਲਾਂ ਦਿਖਾਇਆ ਹੋਇਆ, ਉਹ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੇ ਹਾਂ। ਤੇ ਇਹ ਹੈ ਜੀ ਲਾਹੌਰ ਸ਼ਹਿਰ ਦਾ ਗੁਰੂ ਘਰ, ਕਾਫੀ ਪੁਰਾਣੀ ਇਮਾਰਤ ਹੈ ਇਹਦੀ ਤੇ ਕਿਲ੍ਹੇ ਦੇ ਬਿਲਕੁਲ ਨਾਲ ਬਣਿਆ ਹੋਇਆ ਹੈ ਜਿਹੜਾ ਲਾਹੌਰ ਦਾ ਕਿਲ੍ਹਾ ਹੈਗਾ। ਤੇ ਤੁਹਾਨੂੰ ਮੈਂ ਬਾਹਰ ਨਿਕਲ ਕੇ ਇੱਥੋਂ ਦਿਖਾ ਦਾਂ, ਤੁਹਾਨੂੰ ਪਤਾ ਲੱਗ ਜੂ। ਇੱਧਰਲੇ ਪਾਸੇ ਉਹ ਦੇਖੋ ਸਾਰਾ ਇਹ ਕਿਲ੍ਹੇ ਆ, ਕਿਲ੍ਹੇ ਦੀ ਇਮਾਰਤ ਹੈ ਸਾਰੀ। ਇਹ ਸਾਰਾ ਜਿੰਨਾ ਟੈਂਟਾਂ 'ਚ ਰਹਿਣ ਦਾ ਪ੍ਰਬੰਧ ਹੋਇਆ ਗੁਰਦੁਆਰਾ ਸਾਹਿਬ ਹੈ ਜੀ। ਸਾਰਾ ਜਿੰਨਾ ਤੁਹਾਨੂੰ ਦੂਰ ਤੱਕ ਦਿਖ ਰਿਹਾ। ਇੱਧਰਲੇ ਪਾਸੇ ਦਰਬਾਰ ਹਾਲ ਆ ਜਾਂਦਾ, ਤੁਹਾਨੂੰ ਸਾਹਮਣੇ ਵਾਲੇ ਪਾਸੇ ਲੈ ਕੇ ਚੱਲਦੇ ਆ ਤੇ ਇੱਧਰ ਦੀ ਬੁਲਾ ਲਿਓ।
ਆ ਜਾਓ ਡੈਡੀ।
ਤੇ ਇੱਧਰਲੇ ਪਾਸੇ ਪਿਛਲੇ ਪਾਸੇ ਜਿਹੜੀ ਇੱਥੇ ਦੇਖਣ ਵਾਲੀਆਂ ਚੀਜ਼ਾਂ ਨੇ, ਇਹ ਸਮਾਧੀ ਹੈ ਮਹਾਰਾਜਾ ਖੜਕ ਸਿੰਘ ਦੀ, ਕੰਵਰ ਨੌ ਨਿਹਾਲ ਸਿੰਘ ਜੀ ਦੀ, ਤੇ ਇਹ ਜ਼ਰੂਰ ਦੇਖਿਆ ਜਾਵੇ। ਪਹਿਲਾਂ ਆਪਾਂ ਗੁਰੂ ਘਰ ਦੇ ਅੰਦਰਲੇ ਪਾਸਿਓਂ ਦਰਸ਼ਨ ਤੁਹਾਨੂੰ ਕਰਾ ਦਈਏ ਜੀ ਇੱਕ ਵਾਰ।
ਮਹਾਰਾਜਾ ਰਣਜੀਤ ਸਿੰਘ ਜੀ ਵੀ ਅੰਦਰ ਹੀ ਆ।
ਹਾਂਜੀ, ਗੁਰਦੁਆਰਾ ਸਾਹਿਬ ਦੀ ਜਿਹੜੀ ਇਹ ਇਮਾਰਤ ਹੈ ਕਾਫੀ ਜ਼ਿਆਦਾ ਪੁਰਾਤਨ ਹੈਗੀ। ਤੇ ਆਹ ਦੇਖੋ ਮਤਲਬ ਜਿਹੜਾ ਆਹ ਜੰਗਲੇ ਵਗੈਰਾ ਤੇ ਇੱਥੋਂ ਪਤਾ ਲੱਗਦਾ ਨਾ ਬਹੁਤ ਪੁਰਾਣੇ। ਸਾਹਮਣੇ ਵਾਲੇ ਪਾਸੇ ਉਹ ਕਿਲ੍ਹਾ ਵੀ ਤੁਹਾਨੂੰ ਥੋੜ੍ਹਾ ਥੋੜ੍ਹਾ ਦਿਖਦਾ।
ਚਲੋ ਜੀ।
ਹੁਣ ਅਸੀਂ ਹੁਣ ਫਰੰਟ ਗੇਟ ਤੇ ਆ, ਜਿਹੜਾ ਦਰਬਾਰ ਹਾਲ ਹੈ ਉਹਦੇ ਅੰਦਰਲੇ ਪਾਸੇ ਚੱਲ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਜਿਹੜਾ ਇਹ ਦਰਬਾਰ ਹਾਲ ਹੈ ਇਹਦੇ ਹੇਠਲੇ ਪਾਸੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸਮਾਧ ਹੈ। ਤੇ ਕਿਉਂਕਿ ਮਹਾਰਾਜਾ ਜੀ ਦਾ ਹੁਕਮ ਸੀਗਾ, ਕਹਿੰਦੇ ਵੀ ਜਿਹੜਾ ਮੇਰੀ ਜਿਹੜਾ ਮਤਲਬ ਮੌਤ ਤੋਂ ਬਾਅਦ, ਜੀਵਨ ਤੋਂ ਬਾਅਦ ਜਿਹੜੀ ਗੁਰੂ ਪਾਤਸ਼ਾਹ ਦੇ ਮੈਂ ਚਰਨਾਂ ਦੇ ਵਿੱਚ ਰਹਾਂ ਬਿਲਕੁਲ, ਤੇ ਉਹਨਾਂ ਨੂੰ ਇੱਥੇ ਚਰਨਾਂ 'ਚ ਸਥਾਨ ਦਿੱਤਾ ਗਿਆ। ਥੱਲੇ ਮਹਾਰਾਜ ਦੀ ਸਮਾਧੀ ਹੈ ਤੇ ਉੱਪਰ ਗੁਰੂ ਮਹਾਰਾਜ ਦਾ ਇੱਥੇ ਪ੍ਰਕਾਸ਼ ਹੈ ਜੀ। ਜਿਹੜਾ ਦਰਬਾਰ ਹਾਲ ਦਾ ਇੱਥੇ ਅੰਦਰਲਾ ਪਾਸਾ ਨਾ, ਉਹਨੂੰ ਵੀ ਜਿਵੇਂ ਪੁਰਾਣੇ ਟਾਈਮ 'ਚ ਜਿਹੜੇ ਕਿਲ੍ਹੇ ਹੁੰਦੇ ਸੀ ਜਾਂ ਮਹਿਲ ਹੁੰਦੇ ਸੀ ਉਹਨਾਂ ਵਾਂਗੂ ਤਿਆਰ ਕੀਤਾ ਗਿਆ ਹੈਗਾ। ਇਮਾਰਤ ਕਾਫੀ ਜ਼ਿਆਦਾ ਪੁਰਾਣੀ ਆ ਤੇ ਉੱਪਰਲੇ ਪਾਸਿਓਂ ਜੇ ਤੁਸੀਂ ਦੇਖੋਗੇ ਨਾ, ਉੱਪਰ ਸ਼ੀਸ਼ਿਆਂ ਦਾ ਕੰਮ ਹੋਇਆ ਹੋਇਆ ਇਹਨਾਂ ਦੀਆਂ ਛੱਤਾਂ 'ਤੇ, ਤੇ ਸਾਰੀਆਂ ਛੱਤਾਂ 'ਤੇ ਸ਼ੀਸ਼ੇ ਦਾ ਕੰਮ ਹੈ ਤੇ ਪੇਂਟਿੰਗਾਂ ਅਲੱਗ-ਅਲੱਗ ਕੀਤੀਆਂ ਗਈਆਂ ਨੇ। ਤੇ ਜਿਹੜੀ ਪਾਲਕੀ ਸਾਹਿਬ ਇਹ ਵੀ ਸੰਗਮਰਮਰ ਦੀ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਹੈ। ਇਹੋ ਜਿਹਾ ਇਹ ਦਰਬਾਰ ਹਾਲ ਆ ਜੀ। ਇਹਦੇ ਹੇਠਲੇ ਪਾਸੇ ਸਮਾਧੀ ਆ ਮਹਾਰਾਜਾ ਰਣਜੀਤ ਸਿੰਘ ਦੀ। ਤੇ ਹੁਣ ਆਪਾਂ ਬਾਹਰਲੇ ਪਾਸੇ ਚੱਲਦੇ ਹਾਂ, ਹੋਰ ਕੀ ਕੁਛ ਇੱਥੇ ਦੇਖਣ ਵਾਲਾ ਡੇਰਾ ਸਾਹਿਬ ਲਾਹੌਰ ਦੇ ਵਿੱਚ, ਉਹ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ ਬਾਹਰ ਜਾ ਕੇ।
ਜਦੋਂ ਵੀ ਨਾ ਤੁਸੀਂ ਇੱਥੇ ਆਉਂਗੇ, ਬਹੁਤ ਘੱਟ ਲੋਕ ਆ ਜਿਹੜੇ ਦੇਖਦੇ ਆ ਜਿਹੜਾ ਛੱਜਾ ਹੈ ਕੰਵਰ ਨੌ ਨਿਹਾਲ ਸਿੰਘ ਦਾ, ਜਿੱਥੋਂ ਮਤਲਬ ਕੰਵਰ ਨੌ ਨਿਹਾਲ ਸਿੰਘ ਤੇ ਮਤਲਬ ਜਿਹੜੇ ਉੱਪਰੋਂ ਛੱਜੇ ਦੇ ਰਾਹੀਂ ਵੱਟੇ ਰੋੜੇ ਸਿੱਟੇ ਗਏ ਸੀ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਉਹ ਵੀ ਕਿਲ੍ਹੇ ਦਾ ਤੇ ਮਤਲਬ ਗੁਰਦੁਆਰਾ ਸਾਹਿਬ ਦਾ ਜਿਹੜਾ ਗੇਟ ਇੱਕ ਹੈ ਤੇ ਉਹਦੇ ਵਿੱਚੋਂ ਦੀ ਉਹ ਐਂਟਰ ਹੋ ਰਹੇ ਸੀ, ਉਹ ਗੁਰਦੁਆਰਾ ਸਾਹਿਬ ਦੇ ਅੰਦਰਲੇ ਪਾਸੇ ਹੀ ਹੈ, ਉਹ ਤੁਸੀਂ ਜ਼ਰੂਰ ਦੇਖ ਲਿਓ। ਇਸ ਤੋਂ ਇਲਾਵਾ ਜਿਹੜੀਆਂ ਸਮਾਧਾਂ ਨੇ, ਦਰਬਾਰ ਹਾਲ ਜਿੱਥੇ ਅਸੀਂ ਖੜ੍ਹੇ ਹਾਂ ਤੇ ਪਿਛਲੇ ਪਾਸੇ ਦੋ ਸਮਾਧਾਂ ਹੈਗੀਆਂ, ਮਹਾਰਾਜਾ ਖੜਕ ਸਿੰਘ ਦੀ ਤੇ ਕੰਵਰ ਨੌ ਨਿਹਾਲ ਸਿੰਘ ਦੀ, ਤੇ ਉਹ ਤੁਸੀਂ ਲਾਜ਼ਮੀ ਇਸ ਗੁਰੂ ਘਰ ਦੇ ਵਿੱਚ ਦੇਖ ਲਓ। ਤੇ ਇੱਕ ਇੱਥੇ ਹੈਗੀ ਹੈ ਜੀ ਖੂਹੀ, ਜਿੱਥੇ ਖੂਹ ਹੈ ਹੇਠਲੇ ਪਾਸੇ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦਾ, ਜਿੱਥੇ ਪੰਜਵੇਂ ਪਾਤਸ਼ਾਹ ਕੇ ਜਿੱਥੋਂ ਰਾਵੀ 'ਚ ਅਲੋਪ ਹੋਏ ਸੀ, ਉਹ ਵੀ ਇੱਥੇ ਦੇਖਣ ਵਾਲਾ, ਉਹ ਤੁਸੀਂ ਜ਼ਰੂਰ ਦੇਖ ਲਿਓ। ਹੁਣ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਦਰਬਾਰ ਸਾਹਿਬ ਦੇ, ਤੇ ਉੱਪਰਲੇ ਪਾਸੇ ਆ ਰੂਮ ਵੀ ਬਣੇ ਹੋਏ ਆ ਇੱਥੇ ਰਹਿਣ ਲਈ ਸੰਗਤ ਦੇ, ਆ ਸਾਰੇ ਕਮਰੇ ਆ। ਤੇ ਆਹ ਜਿਹੜਾ ਤੁਹਾਨੂੰ ਮੀਨਾਰ ਦਿਖ ਰਿਹਾ, ਇਹ ਬਾਦਸ਼ਾਹੀ ਮਸਜਿਦ ਹੈ, ਨਾਲ ਹੀ ਇੱਥੇ ਜਿਹੜੀ ਲਾਹੌਰ ਦੀ ਮਸ਼ਹੂਰ ਬਾਦਸ਼ਾਹੀ ਮਸਜਿਦ ਹੈ ਤੇ ਉਹ ਆ, ਸਾਰੀਆਂ ਚੀਜ਼ਾਂ ਇਹ ਕੋਲੇ ਕੋਲੇ ਆ। ਇਹ ਆ ਗਈ ਜੀ ਸਮਾਧੀ ਕੰਵਰ ਨੌ ਨਿਹਾਲ ਸਿੰਘ ਜੀ, ਤੇ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਸੀ ਇਹ, ਜਿਨ੍ਹਾਂ ਦੀ ਮੈਂ ਤੁਹਾਨੂੰ ਗੱਲ ਕਰਦਾ, ਜਿਨ੍ਹਾਂ ਦੇ ਛੱਜਾ ਸਿੱਟਿਆ ਸੀਗਾ, ਤੇ ਉਹਨਾਂ ਦੀ ਇੱਥੇ ਦਰਬਾਰ ਹਾਲ ਦੇ ਪਿਛਲੇ ਪਾਸੇ ਇਹ ਸਮਾਧ ਬਣੀ ਹੋਈ ਹੈ। ਇੱਕ ਮਹਾਰਾਜਾ ਦੇ ਜਿਹੜੇ ਮਹਾਰਾਜਾ ਖੜਕ ਸਿੰਘ ਦੀ ਜਿਹੜੀ ਸਮਾਧ ਹੈ ਉਹ ਪਿਛਲੇ ਪਾਸੇ ਦੇਖਣ ਯੋਗ ਹੈ ਤੇ ਉਹ ਬਣੀ ਹੋਈ ਹੈ ਜੀ। ਚਲੋ ਹੁਣ ਆਪਾਂ ਅਗਲੀ ਸਮਾਧ ਹੈ ਜਿਹੜੀ ਤੁਹਾਨੂੰ ਉਹ ਦਿਖਾਉਂਦੇ ਹਾਂ।
ਹਾਂ, ਕੁਛ ਤਾਂ।
ਦਰਬਾਰ ਹਾਲ ਦੇ ਨਾਲ ਨਾਲ ਨਵੀਂ ਇਮਾਰਤ ਵੀ ਬਣੀ ਜਾਂਦੀ, ਇੱਧਰਲੇ ਪਾਸੇ ਸਾਰਾ ਨਵਾਂ ਬਣਿਆ ਹੋਇਆ ਹੈਗਾ। ਤੇ ਇਹ ਸਮਾਧੀ ਆ ਗਈ ਜੀ ਦੂਜੀ। ਤਿੰਨੋਂ ਚਾਰੋਂ ਪਾਸੇ ਉਹਨਾਂ ਨੂੰ ਗੇਟ ਹੈਗੇ, ਤੇ ਮੈਂ ਤੁਹਾਨੂੰ ਉੱਧਰ ਦੀ ਥੋੜ੍ਹਾ ਜਿਹਾ ਦਰਸ਼ਨ ਕਰਾ ਦਿੰਦਾ ਇੱਧਰਲੇ ਪਾਸੇ ਦੀ, ਸਾਹਮਣੇ ਬੋਰਡ ਵੀ ਲੱਗਿਆ ਹੋਣਾ। ਹਾਂਜੀ, ਕਿਵੇਂ ਹੋ? ਸਾਹਮਣੇ ਉੱਪਰ ਲੰਗਰ ਵਰਤ ਰਿਹਾ, ਲੰਗਰ ਚੱਲ ਰਿਹਾ ਜੀ। ਤੇ ਆਹ ਦੇਖੋ ਜੀ, ਇਹ ਆ ਗਈ ਜੀ ਸਮਾਧੀ ਮਹਾਰਾਜਾ ਖੜਕ ਸਿੰਘ ਜੀ, ਤੇ ਇਹ ਸਮਾਧ ਹੈ ਜੀ। ਹੁਣ ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ ਤੋਂ ਹੇਠਲੇ ਪਾਸੇ, ਉੱਥੇ ਲੰਗਰ ਹਾਲ ਹੈ, ਹੋਰ ਪ੍ਰਬੰਧ ਹੈ। ਤੇ ਨਾਲ ਇਸ ਤੋਂ ਇਲਾਵਾ ਜਿਹੜਾ ਬਾਕੀ ਗੁਰੂ ਅਰਜਨ ਪਾਤਸ਼ਾਹ ਨਾਲ ਸੰਬੰਧਿਤ ਯਾਦਗਾਰ ਹੈ ਇਸੇ ਗੁਰੂ ਘਰ ਦੇ ਵਿੱਚ, ਉਹ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਦਰਵਾਜ਼ੇ ਗੁਰਦੁਆਰਾ ਸਾਹਿਬ ਦੇ, ਕੰਧਾਂ ਸਾਰੀਆਂ, ਸਾਰਾ ਕੁਝ ਪੁਰਾਤਨ ਹੈ ਜੀ। ਇਹਦਾ ਤੁਹਾਨੂੰ ਕਾਫੀ ਜ਼ਿਆਦਾ ਪੁਰਾਣਾ ਦੇਖਣ ਨੂੰ ਮਿਲ ਜੂਗਾ, ਤੁਸੀਂ ਜਿੱਥੋਂ ਜਿੱਥੋਂ ਦੇ ਵੀ ਲੰਘੋਗੇ ਡੇਰਾ ਸਾਹਿਬ ਦਾ।
ਆ ਜਾਓ ਇੱਧਰ, ਆ ਜਾਓ ਇੱਧਰ।
ਤੇ ਉਹ ਸਾਹਮਣੇ ਵਾਲੇ ਪਾਸੇ ਹੇਠਲੇ ਪਾਸੇ ਹੁਣ ਲੰਗਰ ਹਾਲ ਆ ਗਿਆ, ਤੇ ਇਧਰਲੇ ਪਾਸੇ ਸਾਹਮਣੇ ਉਹ ਛੱਜਾ ਆ ਗਿਆ ਜੀ।
ਇੱਥੇ ਡਿੱਗ ਗਿਆ ਸੀ ਛੱਜਾ।
ਕਰਾਉਂਦੇ ਦਰਸ਼ਨ।
ਆਹ ਦਰਵਾਜ਼ਾ ਇਹਦਾ ਇਤਿਹਾਸ ਹੈ।
ਇਹ ਪਿਛਲੇ ਪਾਸੇ ਆ ਜੀ, ਜਦੋਂ ਤੁਸੀਂ ਦੇਖੋਗੇ ਲੰਗਰ ਹਾਲ ਤੋਂ ਬਿਲਕੁਲ ਸਾਹਮਣੇ ਜੇ ਇਹ ਛੱਜਾ ਜੀ ਸਾਹਮਣੇ ਵਾਲੇ ਪਾਸੇ, ਉੱਪਰ ਚੜ੍ਹ ਕੇ ਤੁਹਾਨੂੰ ਨਾ ਪੌੜੀਆਂ ਤੋਂ ਅਸੀਂ ਦਿਖਾ ਦਿੰਦੇ ਹਾਂ।
ਉਹ ਸੀ। ਇੱਧਰ ਦੀ ਆ ਜਾਓ, ਪੌੜੀਆਂ ਤੇ ਵਧੀਆ ਦਿਸ ਜੂ।
ਜਾਂ ਪਛਾਣ ਰੱਖ ਸਕਦੇ ਹੋ ਤੁਸੀਂ ਇਹਨਾਂ ਦੀ ਬਾਥਰੂਮਾਂ ਦੀ। ਬਾਥਰੂਮਾਂ ਦੇ ਕੋਲ ਮੇਨ ਬਲੋਕ ਹੈ ਇਹ, ਮੀਆਂ ਮੀਰ ਜੀ ਬਲੋਕ ਮੇਰੇ ਖਿਆਲ 'ਚ।
ਇੱਥੇ ਆ ਜਾਓ।
ਇੱਥੋਂ ਇਹ ਉੱਪਰ ਚੜ੍ਹ ਕੇ ਜਿਹੜਾ ਇਹ ਛੱਜਾ ਇਹ ਦਿਖ ਜਾਂਦਾ ਜੀ, ਤੇ ਇਹ ਜ਼ਰੂਰ ਦੇਖ ਜਿਓ।
ਹਾਂ ਸਹੀ।
ਇਹ ਕਿਲ੍ਹੇ ਦਾ ਹਿੱਸਾ ਇਹ, ਜਿੰਨਾ ਤੁਸੀਂ ਆ ਹੁਣ ਸਾਹਮਣੇ ਦੇਖ ਰਹੇ ਹੋ, ਇਹ ਕਿਲ੍ਹੇ, ਲਾਹੌਰ ਦੇ ਕਿਲ੍ਹੇ ਦਾ ਹਿੱਸਾ। ਇੱਧਰੋਂ ਪਰਾਂ ਵਾਲੇ ਪਾਸੇ ਕਿਲ੍ਹਾ ਹੈਗਾ, ਇਹ ਅੰਦਰ ਗੁਰਦੁਆਰਾ ਸਾਹਿਬ ਆ ਸਾਰਾ।
ਛੱਜਾ ਨਹੀਂ ਹੁੰਦਾ ਜਿਵੇਂ ਭਾਰੀ ਚੀਜ਼,
ਤੇ ਇੱਥੋਂ ਉਹ ਹਾਦਸਾ ਹੋਇਆ ਸੀ ਜੀ ਇਹ ਜਗ੍ਹਾ ਤੇ ਆ ਕੇ।
ਉਹ ਇੱਟਾਂ ਰੋੜੇ ਪਾ ਕੇ ਮਤਲਬ ਉਹਨੂੰ ਵਜਨਦਾਰ ਕਰਕੇ ਫਿਰ ਉਹ ਕੁੰਵਰ ਨੌ ਨਿਹਾਲ ਦੇ ਸਿਰ ਤੇ ਵੱਜਿਆ ਸੀ, ਮਤਲਬ ਉਹਦੇ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਭਾਰੀ ਚੀਜ਼ ਵੱਜਣ ਨਾਲ, ਗੇਟ ਲਾ ਲਓ ਕੁਛ ਵੀ ਹਨਾ, ਭਾਰੀ ਚੀਜ਼ ਵੱਜਣ ਕਰਕੇ ਹੋਈ ਸੀ। ਇਹਨੂੰ ਸਾਰੇ ਦੇਖ ਕੇ ਜਾਂਦੇ ਨੇ ਤਾਂ ਕਰਕੇ। ਇਹ ਉਦੋਂ ਮੇਨ ਗੇਟ ਹੁੰਦਾ ਹੋਣਾ ਆਉਣ ਜਾਣ ਦੇ ਲਈ। ਕੋਈ ਨੀ,
ਲਓ ਜੀ, ਹੁਣ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਪੰਜਵੇਂ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਸਥਾਨ ਹੈ, ਤੁਹਾਨੂੰ ਉਹਦੇ ਦਰਸ਼ਨ ਕਰਾਉਂਦੇ ਹਾਂ ਜੀ। ਤੇ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਹੈ, ਤੇ ਅੰਦਰਲੇ ਪਾਸੇ ਜਾ ਕੇ ਦਿਖਾਉਂਦੇ ਹਾਂ ਕਿਹੋ ਜਿਹੀ ਜਿਹੜੀ ਯਾਦਗਾਰ ਉਹ ਬਣਾਈ ਹੋਈ ਹੈ।
ਤੱਤੀ ਤਵੀ ਤੇ ਤਾਂ ਪੰਜਵੇਂ ਪਾਤਸ਼ਾਹ ਨੂੰ ਉਧਰ ਲਾਲ ਖੂਹੀ ਬਣੀ ਹੋਈ ਆ ਉਹਨਾਂ ਦੀ ਯਾਦਗਾਰ ਦੇ ਵਿੱਚ, ਉੱਥੇ ਬਿਠਾਇਆ ਗਿਆ ਸੀ। ਇੱਥੇ ਨਾ ਇਹ ਉਦੋਂ ਸ਼ਹਿਰ ਤੋਂ ਬਾਹਰ-ਬਾਹਰ ਹੁੰਦਾ ਸੀਗਾ, ਉਦੋਂ ਨਦੀ ਵਗਦੀ ਹੁੰਦੀ ਸੀਗੀ ਇੱਥੇ, ਉਹ ਨਦੀ 'ਚ ਰਾਵੀ ਦਰਿਆ ਵਗਦਾ ਹੁੰਦਾ ਸੀ ਤੇ ਉਹ ਫਿਰ ਇੱਥੇ ਆ ਕੇ ਉਹਦੇ ਵਿੱਚ ਸਮਾ ਗਏ ਸੀਗੇ।
ਰਾਵੀ ਦਰਿਆ ਉਹਦੇ ਵਿੱਚ ਅਲੋਪ ਹੋ ਗਏ ਸੀ।
ਹਾਂਜੀ ਹਾਂਜੀ
ਤੇ ਲਓ ਜੀ, ਹੁਣ ਉਹ ਸਥਾਨ ਆ ਜਿਹੜਾ ਜਿੱਥੇ ਅਲੋਪ ਹੋਏ ਸੀ।
ਹਾਂਜੀ।
ਵੈਸੇ ਅਸੀਂ ਕੋਸ਼ਿਸ਼ ਕਰਾਂਗੇ ਜਿੱਥੇ ਲਾਲ ਖੂਹੀ ਹੈ ਨਾ, ਅੰਦਰੂਨ ਲਾਹੌਰ ਦੇ ਵਿੱਚ ਆ ਉਹ, ਤੇ ਉਹਦੇ ਵੀ ਤੁਹਾਨੂੰ ਅਸੀਂ ਅੱਜ ਇਸੇ ਵਲੌਗ 'ਚ ਦਰਸ਼ਨ ਕਰਾ ਸਕੀਏ, ਕਿਉਂਕਿ ਸਾਡੇ ਬੇਬੇ ਬਾਪੂ ਬਜ਼ੁਰਗਾਂ ਨੂੰ, ਚਾਚੇ ਤਾਇਆਂ ਨੂੰ, ਸਾਰਿਆਂ ਨੂੰ, ਇਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਫਿਰ ਪਤਾ ਨਹੀਂ ਮੌਕਾ ਮਿਲਦਾ ਲਾਹੌਰ ਆਉਣ ਦਾ ਜਾਂ ਨਹੀਂ, ਵੀ ਸਾਰੀਆਂ ਜਿੰਨੀਆਂ ਯਾਦਗਾਰ ਇਤਿਹਾਸਿਕ ਥਾਵਾਂ ਉਹ ਸਾਰੀਆਂ ਦੇ ਦਰਸ਼ਨ ਕਰਾ ਦਈਏ ਜੀ ਅੱਜ।
ਆ ਜਾਓ ਜੀ। ਸ਼ਹੀਦੀ ਇੱਥੇ ਨਹੀਂ ਹੋਈ ਸੀ, ਇਹ ਹੀ ਲਿਖ ਰੱਖਿਆ ਇਹਨਾਂ ਨੇ, ਇੱਥੇ ਨਹੀਂ ਹੋਈ ਸੀ ਸ਼ਹੀਦੀ।
ਸਾਹਮਣੇ ਤੁਸੀਂ ਪੜ੍ਹ ਸਕਦੇ ਹੋ, ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਲਾਹੌਰ, ਸ਼ਹੀਦੀ ਸਥਾਨ ਗੁਰੂ ਅਰਜਨ ਪਾਤਸ਼ਾਹ।
ਆਪਾਂ ਉੱਥੇ ਹੀ ਚੱਲਦੇ ਹਾਂ। ਸ਼ਹੀਦੀ ਤਾਂ ਉੱਧਰ ਹੋਈ ਸੀ, ਆਪਾਂ ਲਾਲ ਖੂਹੀ ਬੋਲਦੇ ਆ ਉਹਨੂੰ, ਆਪਾਂ ਉੱਥੇ ਚੱਲ ਕੇ ਆਵਾਂਗੇ। ਇੱਥੇ ਉੱਦਾਂ ਇੱਥੇ ਤਾਂ ਹੁਣ
ਇਹ ਜੀ ਸਾਰਾ ਇਤਿਹਾਸ ਲੱਗਿਆ ਹੋਇਆ ਵੀ ਇੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸੀ ਸੀ ਨਾ ਇੰਪੋਰਟੈਂਟ ਚੀਜ਼ਾਂ, ਉਹ ਸਾਰੀਆਂ ਇੱਥੇ ਦੇਖ ਜਾਓ। ਇਹ ਚੀਜ਼ਾਂ ਜੀ, ਇਹ ਇਤਿਹਾਸ ਹੈ ਜਿਹੜਾ ਸਾਰਾ, ਇਹ ਤੁਸੀਂ ਪੜ੍ਹ ਲਿਓ ਜੀ। ਜਿਹੜੀ ਨਾ ਇਹ ਯਾਦਗਾਰ ਬਣੀ ਹੋਈ ਹੈ, ਇਹਦੇ ਕੋਲ ਹੀ ਇੱਕ ਹੋਰ ਇਤਿਹਾਸਿਕ ਸਥਾਨ ਹੈਗਾ, ਇੱਕ ਖੂਹੀ ਹੈ ਪੁਰਾਣੀ, ਤੇ ਇਸ ਯਾਦਗਾਰ ਦੇ ਹੇਠਲੇ ਪਾਸੇ ਹੈ ਬਿਲਕੁਲ। ਇਸ ਵਾਰ ਰਸਤਾ ਉਹਨੂੰ ਬੰਦ ਹੈ ਤੇ ਅਸੀਂ ਉੱਥੇ ਜਾ ਨਹੀਂ ਸਕਦੇ, ਹਾਂਜੀ ਤੁਹਾਨੂੰ ਦਿਖਾ ਨਹੀਂ ਸਕਦੇ।
ਇੱਥੇ ਬਿਲਕੁਲ ਨੇੜੇ ਹੀ ਪੌੜੀਆਂ ਜਾਂਦੀਆਂ ਨੇ।
ਇਹਦੇ ਪਿਛਲੇ ਪਾਸੇ ਨਾ ਲਾਸਟ ਤੇ ਪੌੜੀਆਂ ਜਾਂਦੀਆਂ, ਉਹ ਪੌੜੀਆਂ ਥੱਲੇ ਉਤਰਦੀਆਂ, ਉਹ ਪੁਰਾਤਨ ਉਵੇਂ ਪੁਰਾਣੇ ਟਾਈਮ ਦੀ ਉਹ ਰੱਖੀ ਹੋਈ ਹੈ, ਤੇ ਉਹ ਜਦੋਂ ਤੁਸੀਂ ਆਉਂਗੇ ਨਾ ਉਹ ਜ਼ਰੂਰ ਉਹਦੇ ਦਰਸ਼ਨ ਕਰ ਲਿਓ ਜੀ। ਲਓ ਜੀ, ਹੁਣ ਅਸੀਂ ਨਿਕਲਣ ਲੱਗੇ ਹਾਂ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਤੋਂ ਬਾਹਰਲੇ ਪਾਸੇ ਜੀ, ਤੇ ਤੁਹਾਨੂੰ ਬਾਹਰਲੇ ਪਾਸੇ ਲਾਹੌਰ ਦੇ ਜਿਹੜੇ ਹੋਰ ਗੁਰਦੁਆਰਾ ਸਾਹਿਬ ਜਾਂ ਹੋਰ ਕੁਝ ਚੀਜ਼ਾਂ ਇਤਿਹਾਸਕ ਜਿਵੇਂ ਤੁਹਾਨੂੰ ਦੱਸਿਆ ਦੇਖਣ ਵਾਲੀਆਂ, ਉਹ ਸਾਰੇ ਨਾਲ ਨਾਲ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ।
ਇਹ ਸਾਹਮਣੇ ਵਾਲੇ ਪਾਸੇ ਜੀ ਕਿਲ੍ਹਾ ਆ ਗਿਆ ਤੇ ਆ ਇੱਥੋਂ ਹੁਣ ਪ੍ਰੋਪਰ ਤੁਹਾਨੂੰ ਕਿਲ੍ਹਾ ਦਿਖਦਾ ਹੋਣਾ। ਇਹ ਸਾਡੀ ਸੇਵਾ 'ਚ ਹਾਜ਼ਰ ETBP ਵਾਲੀ ਸੰਗਤ, ਇਹ ਮਿਲਦੀ ਗਿਲਦੀ ਰਹਿੰਦੀ ਹੈ, ਜਾਣ ਪਛਾਣ ਦੀ ਹੈ ਸਾਡੀ। ਹੁਣ ਹੋਰ ਕਿੱਦਾਂ ਜੀ ਰਾਣਾ ਸਾਹਿਬ, ਠੀਕ ਹੋ? ਅੱਛਾ, ਵਲੀ ਕੰਧਾਰੀ ਤੋਂ ਬਾਅਦ ਅੱਜ ਮਿਲੇ ਹੋ ਤੁਸੀਂ, ਕਰਤਾਰਪੁਰ ਲੱਭੇ ਨਹੀਂ। ਤੇ ਇਹ ਫਰੰਟ ਗੇਟ ਆ ਗਿਆ ਜੀ ਇਧਰਲੇ ਪਾਸੇ, ਉਹ ਦੇਖੋ ਖਾਲਸੇ ਦੇ ਨਿਸ਼ਾਨ ਝੂਲਦੇ। ਤੇ ਇਧਰਲੇ ਪਾਸੇ ਜੀ ਕਿਲ੍ਹਾ, ਕਿਲ੍ਹਾ ਮੇਰੇ ਖਿਆਲ 'ਚ ਬੰਦ ਹੈ ਜੀ, ਤੇ ਪਤਾ ਨਹੀਂ ਖੁੱਲ੍ਹਣਾ ਕਿ ਨਹੀਂ ਖੁੱਲ੍ਹਣਾ। ਕਿਲ੍ਹਾ ਬੰਦ ਹੈ ਸਰ? ਬੰਦ ਹੈ, ਪਤਾ ਨਹੀਂ ਕਦੋਂ ਖੁੱਲ੍ਹੇਗਾ ਜੀ। ਤੇ ਹੁਣ ਆਪਾਂ ਚੱਲੇ ਹਾਂ ਗੁਰੂ ਘਰਾਂ ਦੇ ਕੋਲ ਜੀ, ਇੱਧਰ ਨੂੰ। ਕਿਲ੍ਹਾ ਤਾਂ ਇਹਨਾਂ ਨੂੰ ਕੱਲ੍ਹ ਨੂੰ ਦਿਖਾ ਦਾਂਗੇ, ਪਰਸੋਂ ਦਿਖਾ ਦਾਂਗੇ। ਇੱਥੇ ਨਾ ਫੌਗ ਬਹੁਤ ਹੈਗੀ ਲਾਹੌਰ 'ਚ, ਏਅਰ, ਹਾਂਜੀ, ਏਅਰ ਪੋਲਿਊਸ਼ਨ ਬਹੁਤ ਸੀਗਾ ਤੇ ਸਮੋਗੀ ਕਰਕੇ ਬੰਦ, ਜਿੰਨੀਆਂ ਪਬਲਿਕ ਪਲੇਸਿਸ ਸੀਗੀਆਂ ਨਾ ਉਹ ਸਾਰੀਆਂ ਇਹਨਾਂ ਨੇ ਜੀ ਇਸ ਵਾਰ ਬੰਦ ਕਰ ਦਿੱਤੀਆਂ ਨੇ ਹੁਣ।
ਇਨਸ਼ਾਅੱਲਾ ਖੁੱਲ੍ਹ ਜੇ ਹਜੇ। ਸਮੋਗੀ ਹੋ ਗਿਆ ਸੀ। ਅਸਲ 'ਚ ਵਜ੍ਹਾ ਇਹ ਸੀ, ਸਮੋਗੀ ਹੋਣ ਕਰਕੇ ਇਹਨਾਂ ਨੇ ਬੱਚਿਆਂ ਨੂੰ ਕਰਤੀਆਂ ਸੀ ਛੁੱਟੀਆਂ, ਬੱਚੇ ਕਹਿੰਦੇ ਪਿਕਨਿਕ ਤੇ ਚੱਲੀਏ, ਫਿਰ ਇਹਨਾਂ ਨੇ ਤਾਂ ਕਰਕੇ ਕਿਹਾ ਤੁਹਾਨੂੰ ਘਰੇ ਬਿਠਾਉਣ ਲਈ ਮਾਰੀ ਛੁੱਟੀਆਂ ਦਿੱਤੀਆਂ ਨੇ,
ਹਾਂ, ਬੱਚੇ ਕਿਲ੍ਹਾ ਦੇਖਣ ਤੁਰ ਪਏ ਤੇ ਫਿਰ ਇਸ ਕਰਕੇ ਜੀ ਹੁਣ ਬੰਦ ਨੇ। ਦੇਖਦੇ ਹਾਂ, ਪਰਮਿਸ਼ਨ ਲੈ ਲਾਂਗੇ ਸੰਗਤ ਕਰਕੇ, ਸਾਰੀ ਸੰਗਤ ਲੈ ਲੂਗੀ ਪਰਮਿਸ਼ਨ।
ਪਰ ਖੋਲ ਦੇਣਗੇ ਸੰਗਤ ਲਈ ਤਾਂ।
ਤੇ ਪਹੁੰਚ ਗਏ ਜੀ ਅਸੀਂ ਬਾਹਰ, ਗੱਡੀ ਇੱਥੇ ਸਾਡੀ ਆਈ ਹੋਣੀ ਜੀ। ਆਪਾਂ ਨੂੰ ਇੱਕ ਗੱਡੀ ਵਿਕਾਸ ਬਾਈ ਨੇ ਘੁੰਮਣ ਲਈ ਦਿੱਤੀ ਹੈ, ਇਹ ਛੋਟੀ ਗੱਡੀ ਹੈ ਤੇ ਇਹਦੇ 'ਚ ਆਪਾਂ ਪੂਰਾ ਲਾਹੌਰ ਘੁੰਮਣਾ ਹੈਗਾ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਸੰਗਤ ਜਾਂ ਤਾਂ ਤੁਰ ਕੇ ਜਾ ਰਹੀ ਹੈ ਜੀ ਜਾਂ ਫਿਰ ਰਿਕਸ਼ਿਆਂ ਤੇ ਜਾ ਰਹੀ ਹੈ। ਅਸੀਂ ਬੰਦੇ ਵਾਹਵਾ ਸੀ ਤਾਂ ਕਰਕੇ ਸਾਨੂੰ ਐ ਸੀਗਾ ਵੀ ਇੱਕ ਥਾਂ ਅਸੀਂ ਸਾਰੇ ਬਹਿ ਕੇ ਆਰਾਮ ਨਾਲ ਘੁੰਮ ਲਈਏ ਲਾਹੌਰ। ਹੁਣ ਅਗਲੇ 2-3 ਦਿਨ, 3 ਦਿਨ ਇਹਨਾਂ ਕੋਲੇ ਲਾਹੌਰ ਹੈਗੇ ਨੇ, 3 ਦਿਨ ਆਪਣੇ ਕੋਲੇ ਗੱਡੀ ਰਹਿਣੀ ਹੈ। ਇਹ ਨੰਬਰ ਵੀ VIP ਦਿੱਤਾ ਜੀ ਸਾਨੂੰ 49 49, ਯਾਦ ਰਹੂਗਾ ਵੀ 49 49 'ਚ ਬਹਿਣਾ ਹੈਗਾ।
ਪੰਜਾਬ ਨਜ਼ਰ।
ਇਹ ਗੱਡੀ ਕਰਾ ਲਈ ਅਸੀਂ। ਇਹ ਭਾਈ ਸਾਹਿਬ ਸਾਡੇ ਕੋਆਰਡੀਨੇਟਰ ਹੋਣਗੇ। ਹਾਂਜੀ, ਵਿਕਾਸ ਬਾਈ ਨੇ ਭੇਜਿਆ ਨੂੰ। ਕੀ ਨਾਮ ਹੈ ਜੀ ਆਪਣਾ?
ਪਿੱਛੇ ਚੱਲੋ ਪਹਿਲਾਂ, ਪਿੱਛੇ
ਇਰਫਾਨ ਨਾਮ ਹੈ ਭਾਜੀ।
ਇਰਫਾਨ। ਠੀਕ ਹੈ ਇਰਫਾਨ ਜੀ, ਕੀ ਕੀ ਦਿਖਾਓਗੇ ਅੱਜ ਸਾਨੂੰ?
ਪਿੱਛੇ ਭਰੋ ਪਹਿਲਾਂ,
ਜੀ, ਪੂਰਾ ਲਾਹੌਰ ਦਿਖਾਵਾਂਗੇ ਜੀ।
ਚਲੋ ਚਲੋ।
ਜੀ ਸ਼ੁਕਰੀਆ ਤੁਹਾਡਾ, ਮਿਹਰਬਾਨੀ ਹੈ। ਤੇ ਬੈਠੀ ਜੀ ਐਡਜਸਟ ਹੋਈਏ ਸਾਰੇ ਜਣੇ। ਇਹ ਚਾਚਾ ਜੀ ਅੱਗੇ ਬਹਿ ਗਏ, ਇਹਨਾਂ ਨੂੰ ਸਪੇਸ ਵੱਧ ਚਾਹੀਦੀ ਹੁੰਦੀ ਹੈ।
ਇੱਥੇ ਬੈਠ ਮੰਮੀ ਦੇ ਡੈਡੀ ਕੋਲ ਇੱਥੇ ਬੈਠਣਾ ਤੁਸੀਂ। ਇੱਥੇ
ਮੈਂ ਫਰੰਟ ਤੇ, ਮੈਂ ਇੱਥੇ ਬਹਿ ਜਾਣਾ, ਠੀਕ ਹੈ? ਹਾਂ, ਟਾਕੀ ਕੋਲੇ। ਚਲੋ ਜੀ, ਜਾਓ ਸੰਗ ਤੇ ਬੈਠੋ ਅੰਦਰ। ਇਹ ਮੇਨ ਐਂਟਰੈਂਸ ਹੈ ਜੀ ਇਹ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਦੀ, ਤੇ ਇੱਥੋਂ ਗੱਡੀਆਂ ਲਿਮਟਿਡ ਅੰਦਰ ਆਉਂਦੀਆਂ ਪੁੱਛ ਪੜਤਾਲ ਨਾਲ ਪੂਰੀ ਨਾਲ, ਐਦਾਂ ਕੋਈ ਐਵੇਂ ਨਹੀਂ ਆ ਸਕਦਾ ਨਾ ਜਾ ਸਕਦਾ।
ਉਹੀ ਤਾਂ ਕਿੰਨੀ ਵਾਰੀ ਤਾਂ ਮੈਨੂੰ ਕਹਿ ਕੇ ਗਈ ਸੀ। ਓਕੇ,
ਇਹ ਤੁਰਦੇ ਤੁਰਦੇ ਪਹੁੰਚ ਗਏ ਸੀ ਅਸੀਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ।
ਤੇ ਇਹ ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ ਸਿੰਘ ਸਿੰਘਣੀਆਂ ਲਾਹੌਰ 'ਚ। ਤੇ ਅੱਜ ਲਾਹੌਰ ਦੀਆਂ ਗਲੀਆਂ 'ਚ ਸਰਦਾਰ ਹੀ ਸਰਦਾਰ ਨੇ, ਤੇ ਇੰਨੇ ਆ ਪੱਗਾਂ ਵਾਲੇ ਸਰਦਾਰ ਕਦੇ ਨਹੀਂ ਤੁਹਾਨੂੰ ਮਿਲਣਗੇ ਜਿੰਨੇ ਆ ਜਦੋਂ ਹੁਣ ਸੰਗਤ ਆਈ ਹੁੰਦੀ ਉਦੋਂ ਮਿਲਣਗੇ। ਅਮਰੂਦ ਇੱਥੋਂ ਦਾ ਜੀ ਮੌਸਮੀ ਫਲ ਹੈ, ਇਹ ਤੁਹਾਨੂੰ ਹਰ ਜਗ੍ਹਾ ਮਿਲੂਗਾ।
ਮੁੜਦੇ ਹੋਏ ਖਾਵਾਂਗੇ,
ਹਾਂ, ਮੁੜਦੇ ਹੋਏ ਖਾਵਾਂਗੇ। ਕਿਉਂ ਸ਼ਾਹ ਜੀ, ਕੀ ਹਾਲ ਚਾਲ ਨੇ?
ਖਵਾਓਗੇ?
ਸ਼ੁਕਰ ਹੈ ਰੱਬ ਦਾ, ਠੀਕ ਠਾਕ।
ਸ਼ੁਕਰ ਹੈ। ਚਲੋ, ਅਮਰੂਦ ਕੀ ਭਾਅ ਲਾਇਆ ਹੈ?
200 ਰੁਪਏ ਵੇਚਨੇ, 200। 200।
200 ਰੁਪਏ। ਚਲੋ ਆਉਂਦੇ ਹੋਏ ਪਸੇਰੀ ਚੱਕਣੇ।
ਨਹੀਂ, ਇਹ ਸਸਤੇ ਲਾ ਰਹੇ ਨਨਕਾਣਾ ਸਾਹਿਬ ਸਾਨੂੰ 300 ਦਿੱਤੇ ਸੀ।
ਚਲੋ ਸਸਤੇ ਲਾ ਰਹੇ, ਹੋਰ 300 ਰੁਪਏ ਦੇ 5 ਕਿਲੋ ਮਿਲ ਜਾਣਗੇ, ਹੋਰ ਕੀ ਚਾਹੀਦਾ। ਲਓ ਜੀ, ਦਰਸ਼ਨ ਕਰੇ ਆਈਏ ਪਹਿਲਾਂ।
ਇੰਡੀਆ ਦੇ 300 ਦੇ। ਆਹੀ ਹੈ ਜੀ ਇੱਧਰ।
ਹਾਂਜੀ, ਆਹ ਗੁਰੂ ਘਰ ਹੈ ਜੀ ਇੱਧਰ, ਆ ਸਾਹਮਣੇ ਗੁਰਦੁਆਰਾ ਸਿੰਘ ਸਿੰਘਣੀਆਂ।
ਸਾਧ ਸੰਗਤ। ਸੰਗਤ ਕਾਹਲੀ ਬਾਹਲੀ ਰਹਿੰਦੀ, ਅੱਗੇ ਭੱਜ ਗਈ ਸੀ।
ਸੰਗਤ ਪੂਰਾ ਲਾਹੌਰ ਦੇਖਣ ਨੂੰ ਭੱਜੀ ਫਿਰਦੀ ਹੈ, ਇਹਨਾਂ ਨੂੰ ਐ ਵੀ ਲਾਹੌਰ ਸਾਰੀ ਗੇੜੇ ਦੇ ਦੀ ਅੱਜ।
ਚਾਚਾ ਜੀ ਹੋਰੀ ਹੋ ਜਾ ਪਏ, ਗੁਰਦੁਆਰਾ ਸਾਹਿਬ ਇੱਧਰ ਰਹਿ ਗਿਆ।
ਲਓ ਜੀ, ਅੰਦਰਲੇ ਪਾਸਿਓਂ ਕਰਾਈਏ ਤੁਹਾਨੂੰ ਦਰਸ਼ਨ। ਦੂਜੀ ਵਾਰ ਅੱਜ ਇਸ ਗੁਰਦੁਆਰਾ ਸਾਹਿਬ ਚ ਆਉਣ ਦਾ ਮੌਕਾ ਮਿਲਿਆ।
ਮੈਂ ਤੀਜੀ ਵਾਰੀ।
ਖੁਸ਼ੀ ਅੱਜ ਤੀਜੀ ਵਾਰ ਆਏ ਆ, ਪਰਮਾਤਮਾ ਨੇ ਸਬੱਬ ਬਣਾਇਆ ਹੈਗਾ।
ਵਿੱਚ ਦੀ ਲੰਘਣਾ ਪੈਣਾ।
ਹਾਂਜੀ,
ਚਲੋ ਜੀ, ਚਲੋ ਚਲੋ,
ਚਲੋ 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 ਸੰਗਤੋਂ ਸਿੱਧਾ ਚੱਲਦੇ ਆਪਾਂ। ਸੰਗਤ ਇਹ ਸਾਰੀ ਜਥੇ ਵਾਲੀ ਆਪਣੀ, ਤੇ ਦਰਸ਼ਨ ਕਰ ਲਈਏ ਕਿਉਂਕਿ 2 ਦਿਨ ਹੈ ਲਾਹੌਰ 'ਚ, 2 ਦਿਨਾਂ 'ਚ ਕਾਫੀ ਕੁਝ ਦੇਖਣ ਆਉਂਦਾ।
ਇਕੱਠੇ ਰਹੋ ਸਾਰੇ ਜਾਣੇ।
ਸਮਾਨ ਵੀ, ਸ਼ਾਪਿੰਗ ਵੀ ਕਰਨੀ ਹੈ, ਦਰਸ਼ਨ ਵੀ ਕਰਨੇ ਹੈ।
ਆ ਜਾਓ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ? ਲਓ ਜੀ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਸ਼ਹੀਦ ਗੰਜ ਸਿੰਘ ਸਿੰਘਣੀਆਂ। ਚਾਹ ਦਾ ਲੰਗਰ ਵੀ ਚੱਲ ਰਿਹਾ ਬਾਹਰ, ਤੇ ਥੱਲੇ ਲੰਗਰ ਹੈ ਇਹਦੇ, ਉੱਪਰਲੇ ਪਾਸੇ ਦਰਬਾਰ ਹਾਲ ਬਣਿਆ ਹੋਇਆ।
ਉੱਪਰਲੇ ਪਾਸੇ ਆ ਡੈਡੀ, ਆਪਾਂ ਉੱਪਰਲੇ ਪਾਸੇ ਜਾਣਾ। ਆ ਜਾਓ, ਚਲੋ ਜੀ, ਚਲੋ ਜੀ, ਚਲੋ।
ਉਹ ਕਾਹਦੇ ਵਾਸਤੇ? ਸਿੱਖੀ ਪਿੱਛੇ, ਧਰਮ ਪਿੱਛੇ। ਕੋਈ ਗੱਲ ਨਹੀਂ, ਪਿੱਛੇ ਹੋ ਗਿਆ ਕੋਈ ਨਹੀਂ, ਜੋ ਕੁਛ ਹੋ ਗਿਆ, ਪਰ ਅੱਜ ਤੋਂ ਪ੍ਰਣ ਕਰਕੇ ਜਾਓ, ਇਸ ਸ਼ਹੀਦੀ ਸਥਾਨ ਤੇ ਆ ਕੇ ਸੱਚੀ ਸੁੱਚੀ ਸ਼ਰਧਾਂਜਲੀ ਉਹ ਮਾਮਨ ਕੋਈ ਹੋਏਗੀ ਜਿਹੜਾ ਆਪਣੇ।
ਹੈਗੇ ਹੈਗੇ ਹੈਗੇ। ਕਿਉਂ ਖਿੱਚਦੇ
ਇਸੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਜੀ ਇੱਕ ਇਤਿਹਾਸਕ ਖੂਹ ਬਣਿਆ ਹੋਇਆ ਉਸ ਪੁਰਾਣੇ ਟਾਈਮ ਦਾ, ਤੇ ਜਿੱਥੇ ਮਤਲਬ ਜਦੋਂ ਸਿੰਘ ਸਿੰਘਣੀਆਂ ਨੂੰ ਸ਼ਹੀਦ ਕੀਤਾ ਗਿਆ, ਚਰਖੜੀਆਂ ਤੇ ਚੜ੍ਹੇ, ਗਲਾਂ 'ਚ ਟੋਟੇ ਟੋਟੇ ਕਰਕੇ ਹਾਰ ਪਾਏ ਗਏ, ਕਈਆਂ ਨੇ ਫਿਰ ਜਾਨਾਂ ਬਚਾਉਂਦੇ
ਇੱਥੇ ਫਿਰ ਇੱਥੇ ਨਾ ਕਾਫੀ ਸਿੰਘਾਂ ਸਿੰਘਣੀਆਂ ਨੇ ਆਪਣੀ ਜਾਨਾਂ ਬਚਾਉਣ ਲਈ ਛਾਲਾਂ ਮਾਰਤੀਆਂ ਸੀ।
ਤੇ ਇਸ ਖੂਹ 'ਚ ਛਾਲਾਂ ਮਾਰੀਆਂ ਗਈਆਂ ਜੀ।
ਮਤਲਬ
ਇਹ ਪੁਰਾਣਾ ਖੂਹ ਪੁਰਾਤਨ ਉਸੇ ਸਮੇਂ ਦਾ, ਇਹ ਅੱਜ ਵੀ ਮੌਜੂਦ ਹੈ ਜੀ। ਅੱਗੇ ਜਿੱਥੇ ਚੱਕੀਆਂ ਪੀਸੀਆਂ ਸੀਗੀਆਂ ਸਵਾ ਸਵਾ ਮਣ ਦੀਆਂ, ਉਹ ਵੀ ਆਓ ਦਿਖਾਉਂਦੇ ਆ।
ਬਹੁਤ ਡੂੰਘਾ ਹੈ। ਹਾਂ, ਉਹ ਇੱਧਰ ਵੀ ਹੈ। ਆ ਜਾਓ, ਚਲੋ ਚਲੋ ਚਲੋ, ਲੈ ਆ ਜਾਓ ਤੁਸੀਂ।
ਚਲੋ ਜੀ, ਓਕੇ।
ਜੀ ਜੀ ਜੀ।
ਹੇਠਲੇ ਪਾਸਿਓਂ ਜੀ ਤੁਸੀਂ ਦੇਖ ਸਕਦੇ ਹੋ ਅੱਜ ਵੀ ਕਾਫੀ ਡੂੰਘਾ ਤੇ ਇਹ ਖੂਹ ਦੇਖ ਸਕਦੇ ਹੋ ਤੁਸੀਂ, ਇੱਟ ਵੀ ਪੁਰਾਣੀ ਉਹੀ ਲੱਗੀ ਹੋਈ ਹੈ ਜੀ। ਤੇ ਹੁਣ ਜੀ ਅੱਗੇ ਚੱਕੀ ਹੈ ਜੀ ਉਹ, ਜਿੱਥੇ ਤੁਹਾਨੂੰ ਦੱਸਿਆ ਹਿੱਸੇ ਗਏ ਹਨ ਮਣ ਮਣ ਦੇ, ਤੇ ਉਹ ਅੰਦਰਲੇ ਪਾਸੇ ਦਰਸ਼ਨ ਕਰਾਉਣੇ ਆ। ਇਹ ਹੇਠਲੇ ਪਾਸੇ ਥੱਲੇ ਉਤਰ ਕੇ ਜੀ ਉਹ ਜਗ੍ਹਾ ਬਣੀ ਹੋਈ ਹੈ ਤੇ ਆ ਇੱਕ ਜਿੱਥੇ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਜਿਹੜੀ ਖੋਪੜੀ ਉਤਾਰੀ ਗਈ ਸੀਗੀ, ਤੇ ਉਹ ਵੀ ਇੱਥੇ ਤਸਵੀਰ ਲੱਗੀ ਹੋਈ ਹੈ। ਵੈਸੇ ਉਹ ਗੁਰਦੁਆਰਾ ਸਾਹਿਬ ਬਾਹਰਲੇ ਪਾਸੇ ਤੁਹਾਨੂੰ ਇਹ ਤੋਂ ਬਾਅਦ ਚ ਦਿਖਾਉਂਦੇ ਆ ਸੈਪਰੇਟ ਜਾ ਕੇ ਕਿ ਜਿੱਥੇ ਉਹ ਗੁਰਦੁਆਰਾ ਸਾਹਿਬ ਹੈਗਾ। ਤੇ ਜਿਵੇਂ ਪੁਰਾਣੇ ਜੇਲ੍ਹਾਂ ਹੁੰਦੀਆਂ ਸੀ ਨਾ, ਹੇਠਲੇ ਪਾਸੇ ਸਾਰੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ। ਆ ਪੁਰਾਣੇ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਜੀ, ਚਰਖੜੀਆਂ ਤੇ ਚੀਰੇ ਗਏ, ਕਿਵੇਂ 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 ਸ਼ਹੀਦੀਆਂ ਦਿੱਤੀਆਂ। ਹਾਂਜੀ, ਤੇ ਇਹ ਸਾਰੀਆਂ ਚੀਜ਼ਾਂ ਪੁਰਾਣੀਆਂ ਜੀ। ਹਾਂਜੀ, ਇਹ ਸਾਕਾ ਨਨਕਾਣਾ ਸਾਹਿਬ ਦੀ ਤਸਵੀਰ ਲੱਗੀ ਹੋਈ ਹੈ ਜੀ। ਆ ਪੁਰਾਣੀ ਮਹੰਤਾਂ ਤੋਂ ਕਿਵੇਂ ਆਜ਼ਾਦ ਕਰਾਇਆ ਸੀ ਸਾਰਾ। ਇਹ ਪੁਰਾਣਾ ਅੰਦਰ ਕਮਰਾ, ਮਤਲਬ ਪੁਰਾਣਾ ਉਸ ਟਾਈਮ ਦਾ ਉਹੀ ਰੱਖਿਆ ਹੋਇਆ। ਅੰਦਰ ਹੈ ਸਾਰੀਆਂ ਹੇਠਾਂ ਤਸਵੀਰਾਂ ਹੀ ਆ। ਇਹ ਵੀ ਦਰਸ਼ਨ ਕਰਨ ਵਾਲੀ ਜਗ੍ਹਾ ਹੈ ਤੇ ਜ਼ਰੂਰ ਤੁਸੀਂ ਦੇਖ ਕੇ ਜਾਇਓ ਜਦੋਂ ਆਉਂਗੇ। ਤੇ ਆ ਸਾਰੀਆਂ ਗਲਾਂ 'ਚ ਕਿਵੇਂ ਟੋਟੇ ਕਰਕੇ ਹਾਰ ਪਾਏ ਗਏ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ। ਜ਼ਕਰੀਆ ਖਾਨ ਦਾ ਉਹ ਟਾਈਮ ਦਾ ਵੇਲਾ ਇਹ। ਤੇ ਜਦੋਂ ਕਹਿੰਦੇ ਹੁੰਦੇ ਮੰਨੂ ਸਾਡੀ ਦਾਤਰੀ, ਜਿਉਂ ਵੱਢੇ ਅਸੀਂ ਦੂਣ ਸਵਾਏ ਹੋਏ, ਉਹ ਵੇਲਾ ਜੀ ਇਹ ਸਾਰਾ। ਸਾਰੀਆਂ ਅੰਦਰ ਪੁਰਾਣੀਆਂ ਤਸਵੀਰਾਂ ਲਾਈਆਂ ਹੋਈਆਂ। ਬੰਦ ਬੰਦ ਸਿੰਘਾਂ ਦਾ ਕਿਵੇਂ ਕੱਟਿਆ ਗਿਆ। ਲਓ ਜੀ, ਦਰਸ਼ਨ ਕਰਕੇ ਹੁਣ ਬਾਹਰਲੇ ਪਾਸੇ ਆਪਾਂ ਉੱਪਰ ਨੂੰ ਚੱਲਦੇ ਹਾਂ। ਐਤਕੀ ਸੰਗਤਾਂ ਨੂੰ ਬਹੁਤ ਉਤਸ਼ਾਹ ਹੈ ਜੀ, ਕਹਿੰਦੇ ਮੂਵੀ 'ਚ ਆਓ, ਸਾਡੀ ਮੂਵੀ ਬਣਾ ਦਿਓ। ਇਧਰਲੇ ਪਾਸੇ ਬਣਦੀ ਹੈ ਜੀ, ਪਿੱਛੇ ਆਓ, ਮੂਹਰੇ ਨਹੀਂ ਬਣਦੀ। ਇੱਥੇ ਬਣ ਗਈ ਹੁਣ, ਹੁਣ ਬਣ ਗਈ, ਠੀਕ ਹੈ।
ਹੁਣ ਇਤਿਹਾਸ ਵੀ ਸੁਣਾ ਦਿਓ ਸੰਗਤ ਕੋਈ।
ਚਲੋ ਜੀ, ਲਓ ਜੀ, ਆ ਜਾਓ ਜੀ,
ਤੁਹਾਨੂੰ ਭਾਲਦੇ ਫਿਰ ਅਸੀਂ ਪੰਜਾ ਸਾਹਿਬ ਵੀ ਭਾਲੇ।
ਆ ਲਓ ਜੀ, ਲਓ ਲਓ, ਖੁਸ਼ ਹੋ ਹੁਣ?
ਹਾਂਜੀ, ਪੰਜਾ ਸਾਹਿਬ ਵੀ ਭਾਲੇ ਅਸੀਂ ਤੁਹਾਨੂੰ।
ਚਲੋ ਜੀ, ਲਓ ਹਾਂਜੀ, ਐ ਲਓ ਜੀ ਮਾਤਾ ਜੀ,
ਇੱਧਰ ਵੀ ਘੁਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਵਜ ਕੇ ਬਹੁਤ ਖੁਸ਼ ਹਾਂ, ਖੁਸ਼ੀ ਦਾ ਕੋਈ ਵੀ ਉਹ ਨਹੀਂ ਹੈਗੀ ਕੀਮਤ।
ਚਲੋ ਸ਼ੁਕਰੀਆ ਜੀ, Thank you very much.
okay.
ਹੈ ਇਸ ਗੁਰਦੁਆਰਾ ਸਾਹਿਬ 'ਚ ਜੀ ਲੰਗਰ ਦਾ ਵੀ ਪ੍ਰਬੰਧ ਹੁੰਦਾ ਨਾਲ ਨਾਲ, ਤੇ ਅੱਜ ਛੋਲੇ ਪੂਰੀਆਂ ਦਾ ਲੰਗਰ ਚੱਲ ਰਿਹਾ, ਨਾਲ ਪਕੌੜਿਆਂ ਦਾ ਲੰਗਰ ਚੱਲ ਰਿਹਾ ਤੇ
ਰਹੂਗਾ ਨੇੜੇ।
ਨਾ ਗਾ ਨਹੀਂ ਹੋਣਾ।
ਜਲੇਬੀਆਂ ਵੀ ਚੱਲ ਰਹੀਆਂ। ਸੰਗਤ ਕਰਕੇ ਨਾ, ਸੰਗਤ ਆਈ ਕਰਕੇ ਖਾਸ ਪ੍ਰਬੰਧ ਨੇ। ਇੱਥੇ ਅਸੀਂ ਬਾਅਦ ਚੋਂ ਵੀ ਆਏ ਹਾਂ, ਬਾਅਦ ਚੋਂ ਤਾਂ ਇੰਨਾ ਰੌਣਕ ਮੇਲਾ ਹੁੰਦਾ ਨਹੀਂ।
ਚੁੱਭ ਜਾਂਦਾ।
ਇਹ ਗੁਰਦੁਆਰਾ ਸਾਹਿਬ ਗੁਰਧਾਮ ਦੇਖਣ ਦਾ ਜਥੇ ਨਾਲ ਹੀ ਜ਼ਿਆਦਾ ਵਧੀਆ ਜੀ। ਸੰਗਤ ਪ੍ਰਸ਼ਾਦਾ ਪਾਣੀ ਸਾਰੀ ਇੱਥੇ ਛਕ ਕੇ ਜਾਂਦੀ ਹੈ। ਲਾਹੌਰ 'ਚ 3-4 ਗੁਰਦੁਆਰਾ ਸਾਹਿਬ ਆ ਤੇ 4 ਗੁਰਦੁਆਰਾ ਸਾਹਿਬ 'ਚੋਂ ਇਹ ਮੇਨ ਗੁਰੂ ਘਰ ਹੈ।
ਕੜੇ ਤਾਂ ਉੱਥੇ ਮਿਲਦੇ ਆ।
ਪੂਰੀ ਨਾ ਛਕ ਲਈ ਇੱਕ ਇੱਕ ਜੀ, ਇਹ ਜਿਹੜਾ ਲੰਗਰ ਹੈ ਜੀ, ਬਾਬਾ ਜੀ ਨੇ ਦੱਸਿਆ, ਬਾਬਾ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਵੱਲੋਂ, ਉਹਨਾਂ ਵੱਲੋਂ ਲਾਇਆ ਜਾਂਦਾ ਜੀ।
ਦੋ ਇਹੋ ਜਿਹਾ ਲੈ ਲਓ ਸਰਗੁਣ, ਉਹ ਤਾਂ ਆਪਣੇ
ਬਾਬਾ ਸੇਵਾ ਸਿੰਘ, ਹਾਂਜੀ।
ਹਰ ਸਾਲ ਲਾਉਂਦੇ ਬਾਬਾ ਜੀ?
ਅਨੰਦਪੁਰ ਸਾਹਿਬ ਤੋਂ ਲਿਆ ਦਾਂਗੇ।
ਤੇ ਫਿਰ ਵੀਜ਼ੇ ਵਗੈਰਾ ਮਿਲ ਜਾਂਦਾ ਲੰਗਰ ਲਾਉਣ ਲਈ ਸਪੈਸ਼ਲ ਮਤਲਬ ਸਾਰਾ?
ਪਹਿਲਾਂ ਹਲਵਾਈਆਂ ਦਾ ਮਿਲ ਜਾਂਦਾ ਵਾ ਤੇ ਬਾਅਦ ਚ ਤੇ ਫਿਰ ਜਥਾ ਹੀ ਆਉਂਦਾ ਪੂਰਾ ਆਪਣਾ ਨਾਲ ਹੀ ਫਿਰ।
ਅੱਛਾ ਜੀ। ਅੱਛਾ, ਪਹਿਲਾਂ ਹਲਵਾਈਆਂ ਦਾ ਮਿਲਦਾ ਹੈਗਾ, ਹਲਵਾਈਆਂ ਨੂੰ ਪਹਿਲਾਂ ਆਉਣ ਦਿੱਤਾ ਜਾਂਦਾ ਤਿਆਰੀਆਂ ਲਈ।
ਹਾਂ, ਪਹਿਲਾਂ ਆਉਣ ਦੇ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸੰਗਤ ਦੇਖ ਲਓ ਹੁਣ।
ਇੱਕ ਮਹੀਨੇ ਦਾ ਲੱਗਦਾ। ਪਹਿਲਾਂ ਉੱਥੇ ਤੰਬੂ ਸਾਹਿਬ ਆਪਣਾ ਲੰਗਰ ਹੁੰਦਾ, ਤੰਬੂ ਸਾਹਿਬ ਤੋਂ ਲਾ ਕੇ ਉਹੀ ਹਲਵਾਈ ਇੱਥੇ ਆ ਜਾਂਦੇ।
ਅੱਛਾ ਜੀ। ਅੱਛਾ, ਮਤਲਬ ਪੂਰਾ ਜਥੇ ਦੇ ਨਾਲ ਹੀ ਲੰਗਰ ਦੋ ਥਾਵੇਂ ਲੱਗਦਾ, ਨਨਕਾਣਾ ਸਾਹਿਬ ਵੀ ਲੱਗਦਾ, ਇੱਥੇ ਵੀ ਲੱਗਦਾ।
ਹਾਂਜੀ, ਦੋਵੇਂ। ਹਾਂਜੀ, ਉੱਥੇ ਤੰਬੂ ਸਾਹਿਬ, ਹਾਂਜੀ।
ਜੀ ਜੀ ਜੀ, ਚਲੋ ਜੀ, ਬਹੁਤ ਵਧੀਆ ਜੀ।
ਉਹਨਾਂ ਨੂੰ ਮਹੀਨੇ ਦਾ ਮਿਲ ਜਾਂਦਾ।
ਆਈ
ਅੱਛਾ, ਮਹੀਨੇ ਦਾ ਵੀਜ਼ਾ ਹੁੰਦਾ। ਲਓ ਜੀ, ਲੰਗਰ ਲਾਉਣ ਲਈ ਵੀਜ਼ੇ ਮਿਲ ਜਾਂਦੇ ਇਸ ਤਰ੍ਹਾਂ ਦਾ ਵੀ ਮੈਨੂੰ ਪਹਿਲੀ ਵਾਰ ਪਤਾ ਲੱਗਿਆ। ਇੱਕ ਮਹੀਨੇ ਦਾ ਵੀਜ਼ਾ ਇਸ਼ੂ ਹੁੰਦਾ ਕਹਿੰਦੇ ਹਲਵਾਈਆਂ ਨੂੰ ਸਪੈਸ਼ਲ।
ਮੈਂ ਤਾਂ ਜਾਣ ਕੇ ਨਹੀਂ ਬਹਿੰਦੀ, ਲੋਕ ਮੂੰਹ ਦੇਖੀ ਜਾਣਗੇ ਮੇਰੇ।
ਲਓ ਜੀ, ਗਰਮਾ ਗਰਮ ਜਲੇਬੀ ਦਾ ਵੀ ਲੰਗਰ ਹੈ। ਵਾਹ, ਕੀ ਬਾਤ ਹੈ ਜੀ।
ਮੈਨੂੰ ਵੀ ਦੇ ਦਿਓ ਜੀ।
ਲੰਗਰ ਖੁੱਲੇ ਚੱਲਦੇ ਇੱਥੇ। ਲਓ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਣ ਲੱਗੇ ਹਾਂ ਜੀ। ਤੇ ਇੱਧਰ ਚੱਲਦੇ ਚਾਚਾ ਜੀ, ਸੱਜੇ ਹੱਥ ਇੱਕ ਹੋਰ ਗੁਰੂ ਘਰ ਥੋੜਾ ਜਿਹਾ ਹੈਗਾ, ਉਹ ਕਰਾਈਏ ਦਰਸ਼ਨ। ਇਹ ਅੱਗੇ ਜੀ ਘੁੰਮ ਕੇ ਰਸਤਾ ਦੁਬਾਰੇ 9 ਲੱਖੇ ਬਾਜ਼ਾਰ ਤੇ ਆ ਜਾਂਦਾ, ਤੇ ਅੱਗੇ ਫੇਰ ਉਹੀ ਬਾਜ਼ਾਰ ਆ ਗਿਆ। ਤੇ ਇਹ ਵੀ ਬਲੌਕ ਕਰਕੇ ਰੱਖਦੇ ਆ ਸੰਗਤ ਕਰਕੇ। ਆ ਦੇਖੋ, ਆ ਬੰਦੇ ਖੜੇ ਤੇ ਗਾਰਡ ਲਾਏ ਹੋਏ ਆ। ਤੇ ਬਾਜ਼ਾਰ ਅਸੀਂ ਬਾਅਦ ਚੋਂ ਘੁੰਮਣੇ ਆ ਹਜੇ ਲਾਹੌਰ ਦੇ, ਤੇ ਗੁਰੂ ਘਰਾਂ ਦੇ ਦਰਸ਼ਨ ਕਰ ਲਈਏ। ਇਧਰਲੇ ਪਾਸੇ ਜੀ ਗੁਰਦੁਆਰਾ ਸਾਹਿਬ ਇੱਥੋਂ ਦਿਖਦਾ, ਦਰਸ਼ਨ ਕਰਾ ਦਈਏ। ਇੱਥੇ ਮੈਂ ਤੁਹਾਨੂੰ ਦਿਖਾਦਾ, ਇਹਦੇ ਨਾ ਪਿਛਲੇ ਪਾਸੇ ਇੱਥੋਂ ਗੁੰਬਦ ਦਿਖਦਾ ਹੁੰਦਾ ਇੱਕ, ਤੇ ਇਹਦੇ ਪਿਛਲੇ ਪਾਸੇ ਉਹ ਗੁਰਦੁਆਰਾ ਸਾਹਿਬ ਆ ਭਾਈ ਤਾਰੂ ਸਿੰਘ ਜੀ ਦਾ, ਉਹ ਬੰਦ ਪਿਆ ਹੁਣ, ਦਰਸ਼ਨਾਂ ਲਈ ਖੁੱਲਾ ਨਹੀਂ ਹੈਗਾ। ਤੇ ਇਹਨਾਂ ਨੂੰ ਖੁਸ਼ੀ ਉਹ ਪਿਛਲੇ ਪਾਸੇ ਦਿਖਾ ਦਿਓ, ਉਹ ਪਿੱਛੋਂ ਦਿਖਦਾ ਜੀ ਮਾੜਾ ਜਿਹਾ, ਬੰਦ ਹੀ ਆ, ਦਿਖਾ ਦਿਓ ਖੁਸ਼ੀ ਜਾਓ, ਉਹ ਪਿੱਛੋਂ ਦਿਖਦਾ ਇਹਦੇ ਬਾਹਰੋਂ, ਉਹ ਸਾਹਮਣੇ ਦਿਖੀ ਜਾਂਦਾ ਇੱਥੋਂ, ਹਾਂ ਉੱਪਰਲੇ ਪਾਸੇ। ਲਓ ਜੀ, ਹੁਣ ਅਸੀਂ ਪਹੁੰਚੇ ਹਾਂ ਜੀ ਜਿਹੜਾ ਸ਼ੇਰਾਂ ਵਾਲਾ ਗੇਟ ਹੈ, ਸ਼ੇਰਾਂ ਵਾਲਾ ਦਰਵਾਜ਼ਾ, ਕਸ਼ਮੀਰੀ ਦਰਵਾਜ਼ੇ ਦੇ ਅੰਦਰਲੇ ਪਾਸੇ। ਇੱਥੇ ਚੂਨਾ ਮੰਡੀ ਪੈਂਦੀ ਹੈ ਜੀ। ਜਿਵੇਂ ਲਾਹੌਰ ਦੇ 12 ਦਰਵਾਜ਼ੇ, ਉਹਨਾਂ ਦਰਵਾਜ਼ਿਆਂ ਚੋਂ ਇੱਕ ਹੈ ਇਹ। ਤੇ ਚੂਨਾ ਮੰਡੀ 'ਚ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਹੋਇਆ ਸੀਗਾ, ਉਹ ਗੁਰਦੁਆਰਾ ਸਾਹਿਬ ਹੈ। ਥੋੜਾ ਅੰਦਰ ਤੁਰ ਕੇ ਜਾਣਾ ਪੈਣਾ ਤੇ ਉਹਦੇ ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ ਜਾ ਕੇ। ਇਹ ਹੈ ਜੀ ਜਨਮ ਸਥਾਨ ਗੁਰੂ ਪਾਤਸ਼ਾਹ ਦਾ, ਤੇ ਉਸ ਟਾਈਮ ਇਹ ਪੁਰਾਣਾ ਮਤਲਬ ਘਰ ਹੁੰਦਾ ਸੀ ਉਸ ਟਾਈਮ ਦਾ, ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈਗਾ।
ਵਾਹਿਗੁਰੂ,
ਬਿਲਕੁਲ ਅੰਦਰੂਨ ਲਾਹੌਰ ਦੇ ਵਿੱਚ ਹੈ, ਲਾਹੌਰ ਦੇ ਬਿਲਕੁਲ ਅੰਦਰੋਂ ਹੀ ਅੰਦਰ।
ਧੰਨ ਗੁਰੂ ਨਾਨਕ ਸੱਚੇ ਵਾਹਿਗੁਰੂ ਵਾਹਿਗੁਰੂ
ਤੇ ਇੱਥੇ ਵੀ ਲਿਖਿਆ ਸਾਹਮਣੇ ਦੇਖੋ ਸੰਗਮਰਮਰ 'ਚ, ਚੂਨਾ ਮੰਡੀ ਲਾਹੌਰ। ਚਲੋ
ਵਾਹਿਗੁਰੂ ਜੀ।
ਪਤਾ ਨਹੀਂ ਉਰੇ ਕੀ ਕੀ ਰੱਖਿਆ ਹੋਇਆ।
ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਇਹਦੀ ਇਮਾਰਤ ਨੂੰ ਪਹਿਲੀ ਵਾਰੀ ਜਿਹੜੀ ਇਹਦੀ ਸੇਵਾ ਕਰਾਈ ਸੀ, ਉਹ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸੁਪੁੱਤਰ ਖੜਕ ਸਿੰਘ ਦੀ ਜਦੋਂ ਉਹਨਾਂ ਦਾ ਜਨਮ ਹੋਇਆ ਸੀ, ਉਹਨਾਂ ਦੀ ਯਾਦ 'ਚ ਕਰਵਾਈ ਸੀਗੀ। ਉਸ ਤੋਂ ਬਾਅਦ ਜਿਹੜੀ ਹੁਣ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਬਣੀ ਹੋਈ ਹੈ ਬਾਬਾ ਖਾਲਸੇ ਵਾਲਿਆਂ ਨੇ, ਉਹਨਾਂ ਨੇ ਦੁਬਾਰਾ ਤੋਂ ਇਹਦੀ ਜਿਹੜੀ ਸਾਰੀ ਇਮਾਰਤ ਹੈ ਬਣਾਈ ਹੈ। ਤੇ ਗੁਰੂ ਜਿਹੜੇ ਰਾਮਦਾਸ ਪਾਤਸ਼ਾਹ ਸੀ, ਉਹਨਾਂ ਦਾ ਜਿਹੜਾ ਪ੍ਰਕਾਸ਼ ਸੀ 1534 ਦੇ ਵਿੱਚ ਇੱਥੇ ਹੋਇਆ ਸੀਗਾ। ਬਚਪਨ 'ਚ ਹੀ ਉਹਨਾਂ ਦੇ ਮਾਤਾ ਪਿਤਾ ਸੀ ਜਿਹੜੇ ਗੁਜ਼ਰ ਗਏ ਸੀਗੇ, ਤੇ ਉਸ ਤੋਂ ਬਾਅਦ ਫਿਰ ਉਹ ਆਪਣੇ ਨਾਨੀ ਜੀ ਨਾਲ ਬਾਸਰ ਗਏ।
ਜਦੋਂ ਯਤੀਮ ਹੋ ਗਏ ਸੀ ਤਾਂ ਉਹਨਾਂ ਦੇ ਨਾਨੀ ਜੀ ਲੈ ਗਏ ਸੀ ਬਾਸਰ ਕੇ ਗੋਇੰਦਵਾਲ ਜ਼ਿਲ੍ਹੇ 'ਚ।
ਹਾਂਜੀ, ਜਦੋਂ ਯਤੀਮ ਹੋ ਗਏ ਸੀ ਤੇ ਗੋਇੰਦਵਾਲ ਸਾਹਿਬ, ਫਿਰ ਉੱਥੇ ਉਹ ਪੰਜਵੇਂ ਪਾਤਸ਼ਾਹ ਨੂੰ ਮਿਲਦੇ ਆ। ਤੇ ਬਚਪਨ 'ਚ ਜਿਹੜਾ ਉਹਨਾਂ ਦਾ ਗੁਜ਼ਾਰਾ ਇੱਥੇ ਹੀ ਲਾਹੌਰ ਦੇ ਬਾਜ਼ਾਰਾਂ 'ਚ ਉਹ ਘੁੰਗਣੀਆਂ ਕਾਲੇ ਛੋਲੇ ਜਿਵੇਂ ਉਹ ਵੇਚ ਕੇ ਮਤਲਬ ਆਪਣਾ ਉਹ ਚਲਾਉਂਦੇ ਰਹੇ ਆ।
ਘੁੰਗਰਨੀਆਂ ਵੇਚਣੀਆਂ, ਹਾਂ, ਘੁੰਗਰਨੀਆਂ ਵੇਚ।
ਇਹ ਸੋ ਜਨਮ ਸਥਾਨ ਸੀ। ਸੇਵਾਦਾਰ ਹੈ ਜੀ ਇੱਥੋਂ ਦੇ, ਪਿਛਲੇ ਸਾਲ ਵੀ ਮਿਲੇ ਸੀਗੇ ਜਦੋਂ ਅਸੀਂ ਲਾਸਟ ਈਅਰ ਆਏ ਸੀ। ਸੰਗਤ ਦੀ ਬਹੁਤ ਸੇਵਾ ਕਰਦੇ ਆ। ਕਿੱਥੋਂ, ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਆ ਬਹਾਵਲਪੁਰ ਸ਼ਹਿਰ।
ਬਹਾਵਲਪੁਰ ਸ਼ਹਿਰ। ਬਹਾਵਲਪੁਰ ਤਾਂ ਬਹਾਵਲ ਨਗਰ ਹੈ ਸ਼ਹਿਰ ਦਾ।
ਨਹੀਂ, ਬਹਾਵਲਪੁਰ ਸ਼ਹਿਰ ਵੀ ਹੈ, ਬਹਾਵਲ ਨਗਰ ਵੀ ਹੈ।
ਅਸੀਂ ਜਾਣਾ ਇਸ ਵਾਰ ਉੱਥੇ, ਤੁਹਾਡੇ ਪਿੰਡ ਵੀ ਜਾਵਾਂਗੇ ਫਿਰ, ਠੀਕ ਹੈ ਜੀ। ਐਤਕੀ ਤੁਹਾਨੂੰ ਨਾ ਬਹਾਵਲਪੁਰ, ਬਹਾਵਲ ਨਗਰ ਜਿਹੜਾ ਗੰਗਾ ਨਗਰ ਦੇ ਨਾਲ ਲੱਗਦਾ ਇਲਾਕਾ ਪੰਜਾਬ ਦਾ, ਉਹ ਵੀ ਦਿਖਾਉਣਾ।
ਮੈਂ ਰਹਿਮੀਅਰ ਖਾਨ,
ਆਪਾਂ ਬਾਬਾ ਜੀ ਕਿ ਇਹ ਕਿੱਥੇ?
ਰਹਿਮੀਅਰ ਖਾਨ, ਰਹਿਮੀਅਰ ਖਾਨ,
ਰਹਿਮੀਅਰ ਖਾਨ, ਇਹ ਵੀ ਬਹਾਵਲਪੁਰ ਤੋਂ ਅੱਗੇ ਹੈ।
ਨਹੀਂ, ਪੰਜਾਬ ਦਾ ਆਖਰੀ ਸੂਬਾ ਵਾ, ਪੰਜਾਬ ਦਾ ਆਖਰੀ।
ਹਾਂ ਜੀ ਜੀ, ਹੁਣ ਤਾਂ ਇੱਧਰਲਾ ਪੰਜਾਬ ਹੀ ਸਾਰਾ ਜਾਣਨ ਲੱਗ ਗਿਆ ਸੀ ਵੀ ਕਿੱਥੇ ਕਿੱਥੇ ਹੈ।
ਇੱਥੇ ਸੇਵਾ ਕਰ।
ਚਲੋ ਸ਼ੁਕਰੀਆ ਇਹਨਾਂ ਨੂੰ ਜੀ, ਮਿਲ ਕੇ ਬੜਾ ਚੰਗਾ ਲੱਗਦਾ, ਖੁਸ਼ੀ ਹੁੰਦੀ ਹੈ। ਪਿਛਲੇ ਸਾਲ ਵੀ ਆਏ ਸੀ, ਐਤਕੀ ਫਿਰ ਪਛਾਣ ਲਿਆ ਇਹਨਾਂ ਨੇ ਹੈ। ਅਗਲੇ ਸਾਲ ਫਿਰ ਮਿਲਾਂਗੇ ਇਨਸ਼ਾਅੱਲਾ, ਪਰਮਾਤਮਾ ਨੇ ਚਾਹਿਆ ਫਿਰ ਕਰਮਾਂ 'ਚ ਲਗਾਇਆ ਫਿਰ ਆਵਾਂਗੇ, ਠੀਕ ਹੈ ਜੀ। ਜੀ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਤੁਹਾਡਾ। ਲਓ ਜੀ ਬਾਪੂ ਜੀ ਹੁਣੀ ਦੇਖੋ ਮਿਲਦੇ ਅਫਸਰਾਂ ਨੂੰ। ਚਲੋ ਜੀ ਚਲੀਏ ਪਾਈਏ ਚੱਲੇ ਹੁਣ ਅੱਗੇ ਨੂੰ, ਸੰਗਤ ਵਧਾਵੇ ਅੱਗੇ ਸਫ਼ਰ।
ਉਹ ਸਾਨੂੰ ਪਛਾਣਦੇ ਨਹੀਂ ਆ।
ਤੇ ਹੁਣ ਸਾਡਾ ਇਰਾਦਾ ਜੀ ਇੱਕ ਦੋ ਹੋਰ ਇਤਿਹਾਸਕ ਚੀਜ਼ਾਂ ਦੇਖੇ ਜਾਣ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਅਜੇ ਟਾਈਮ ਪਿਆ, ਸ਼ਾਮ ਦੇ 3 ਵਜੇ ਹੈ ਤੇ ਅਜੇ ਸਾਡੇ ਕੋਲ ਹੈਗੇ ਆ 2 ਘੰਟੇ ਹੋਰ ਆਰਾਮ ਨਾਲ।
ਇੱਧਰ ਆ ਜਾਓ ਡੈਡੀ, ਇੱਧਰ ਆ ਜਾਓ।
ਤੇ ਫਿਰ ਸ਼ਾਮ ਨੂੰ ਅਸੀਂ
ਬੰਦ ਹੈ ਕੈਮਰਾ, ਕੈਮਰਾ ਬੰਦ ਹੈ।
ਬਾਜ਼ਾਰ 'ਚ ਵੀ ਜਾਣਾ ਜੀ। ਇਹੋ ਜਿਹੇ ਬਾਜ਼ਾਰ ਹੈ ਜੀ ਜਿਹੜੇ ਭੀੜੇ ਭੀੜੇ ਤੰਗ ਤੰਗ।
ਉਹ ਭਾਈ ਕਿੱਧਰ ਦੀ ਜਾਵਾਂਗੇ ਫਿਰ?
ਇੱਥੇ ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਦਾ ਬਚਪਨ ਇਹਨਾਂ ਬਾਜ਼ਾਰਾਂ 'ਚ, ਉਦੋਂ ਤੇ ਹੁਣ ਦਾ ਤਾਂ ਬਹੁਤ ਫਰਕ ਹੋਣਾ।
ਕਿੱਧਰਲੀ ਸਾਈਡ ਦੀ ਜਾਵਾਂਗੇ ਰਿਪਨ?
ਇੱਧਰ ਦੀ ਜਾਣਾ ਸੇਮ ਸਾਈਡ, ਉਦੋਂ ਤੇ ਹੁਣ ਦਾ ਕਾਫੀ ਜ਼ਿਆਦਾ ਫਰਕ ਪੈ ਗਿਆ ਹੁਣ।
Same side, same side, ਚਲੋ।
ਤੇ ਇੱਥੇ ਉਹਨਾਂ ਦਾ ਬਚਪਨ ਇਹਨਾਂ ਗਲੀਆਂ 'ਚ ਬੀਤਿਆ ਜੀ। ਇਹ ਪੁਰਾਣੀਆਂ ਗਲੀਆਂ 'ਚੋਂ ਹੁੰਦੇ ਹੁੰਦੇ ਜੀ ਅਸੀਂ ਪਹੁੰਚ ਗਏ ਹਾਂ ਲਾਲ ਖੂਹੀ ਲਾਹੌਰ। ਇਹ ਹੈ ਲਾਹੌਰ ਦੀ ਲਾਲ ਖੂਹੀ ਜੀ, ਜਿੱਥੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਸੀ। ਇਹ ਉਹ ਯਾਦਗਾਰ ਹੈ। ਤੇ ਇਹਦੇ ਕੋਲ ਨਾ ਇੱਕ ਆਪਣਾ ਥਾਣਾ ਵੀ ਪੈਂਦਾ, ਮੈਂ ਵਿਕਾਸ ਬਾਈ ਨੂੰ ਪੁੱਛ ਕੇ ਥੋੜ੍ਹਾ ਜਿਹਾ ਦੱਸੂੰਗਾ ਕਿ ਕਿਹੜਾ ਥਾਣਾ ਹੈਗਾ, ਤੇ ਇੱਥੇ ਨੇੜੇ ਜਾਂ ਪੁੱਛ ਕੇ ਦੱਸਦਾ ਮੈਂ ਤੁਹਾਨੂੰ, ਤੇ ਫਿਰ ਆਉਣਾ ਸੌਖਾ ਹੋ ਜਾਂਦਾ। ਵੈਸੇ ਤਾਂ ਤੁਹਾਨੂੰ ਸਾਰਾ ਦੱਸਤਾ। ਇਹ ਹੈ ਜੀ ਅੰਦਰਲੇ ਪਾਸਿਓਂ, ਇਹ ਲਾਹੌਰ ਦੀ ਲਾਲ ਖੂਹੀ ਹੈ ਤੇ ਅੰਦਰੋਂ ਇਹਦੇ ਕੰਮ ਚੱਲੀ ਜਾਂਦਾ ਹੈ ਥੋੜ੍ਹਾ ਬਹੁਤਾ। ਇਹ ਯਾਦਗਾਰ ਵਾਸਤੇ ਉਵੇਂ ਰੱਖੀ ਹੋਈ ਹੈ, ਹਨਾ?
ਹਾਂਜੀ।
ਸੇਵਾ ਕਰ ਰਹੇ ਹੋ ਜੀ? ਇਹ ਇੱਥੇ ਪੁਲਿਸ ਸਟੇਸ਼ਨ ਕਿਹੜਾ ਪੈਂਦਾ ਜੀ ਨੇੜੇ? ਟਿੱਬੀ ਕਿਹੜਾ?
ਅਕਬਰੀ ਗੇਟ।
ਅਕਬਰੀ ਗੇਟ। ਇਹ ਅਕਬਰੀ ਗੇਟ ਦੇ ਨੇੜੇ ਹੈ ਇਹ ਜਗ੍ਹਾ?
ਹਾਂ ਜੀ, ਉਹਦੇ ਇਲਾਕੇ ਦੇ ਵਿੱਚ, ਉਹਦੀ ਹਦੂਦ ਵਿੱਚ।
ਅੱਛਾ, ਅਕਬਰੀ ਗੇਟ ਦੀ ਹਦੂਦ 'ਚ ਹੈ। ਜੇ ਕੋਈ ਆਉਣਾ ਚਾਹਵੇ, ਅਕਬਰੀ ਗੇਟ ਆ ਕੇ ਪੁੱਛ ਲੇ ਮਤਲਬ। ਹਾਂਜੀ।
ਤੁਹਾਨੂੰ ਇਹਦੇ ਸਾਰਾ ਬਾਰੇ ਦੱਸਿਆ ਇਹਦੇ ਬਾਰੇ ਕਿਸੇ ਨੇ ਕਿ ਨਹੀਂ?
ਅੱਛਾ, ਠੀਕ ਹੈ ਜੀ। ਹਾਂਜੀ।
ਇਹਦੇ ਲਾਲ ਖੂਹ ਦੇ ਬਾਰੇ।
ਹਾਂਜੀ, ਹਾਂਜੀ, ਦੱਸ ਦਿਓ ਜੀ। ਹਾਂਜੀ।
ਸ਼ਹਿਨਸ਼ਾਹ ਜਹਾਂਗੀਰ ਦੇ ਵਜ਼ੀਰ ਖਜ਼ਾਨਾ ਸੀ ਚੰਦੂ ਮੱਲ।
ਹਾਂਜੀ।
ਸ਼ਹਿਨਸ਼ਾਹ ਜਹਾਂਗੀਰ ਦਾ ਵਜ਼ੀਰ ਖਜ਼ਾਨਾ ਚੰਦੂ ਮੱਲ। ਉਹਨਾਂ ਦੇ ਦੋਸਤ ਸਨ ਗੁਰੂ ਅਰਜਨ ਦੇਵ ਜੀ। ਉਹਨਾਂ ਨੇ ਰਿਸ਼ਤਾ ਮੰਗਿਆ ਆਪਣੇ ਬੇਟੇ ਵਾਸਤੇ ਗੁਰੂ ਜੀ ਕੋਲੋਂ। ਉਹਨਾਂ ਕਿਹਾ, ਫਕੀਰ ਆਦਮੀ, ਉਹਨੂੰ ਕੀ ਇਤਰਾਜ਼ ਹੋਣਾ?
ਹਾਂਜੀ।
ਲੇਕਿਨ ਗੁਰੂ ਜੀ ਨੇ ਇਨਕਾਰ ਕਰ ਦਿੱਤਾ। ਉਹਨੇ ਇਸ ਗੁੱਸੇ ਦੇ ਵਿੱਚ ਨਾ ਕਿ ਮੈਂ ਹਿੰਦੁਸਤਾਨ ਦਾ ਵਜ਼ੀਰ ਤੇ ਇੱਕ ਫਕੀਰ ਨੇ ਮੈਨੂੰ ਨਾਂਹ ਕਰ ਦਿੱਤੀ ਹੈ, ਉਹਨੇ ਗੁਰੂ ਜੀ ਨੂੰ ਲਿਆ ਕੇ ਇੱਥੇ ਕੈਦ ਕੀਤਾ। ਜਿਹੜੀ
ਇਸੇ ਲਾਲ ਇਹ ਕਮਰੇ ਦੇ ਵਿੱਚ?
ਇਹ ਜਗ੍ਹਾ, ਇਹ ਵੱਡੀ ਸੀ ਪਹਿਲੇ, ਹੁਣ ਛੋਟੀ ਹੋ ਗਈ। ਇੱਥੇ ਉਹਨਾਂ ਨੂੰ ਕੈਦ ਕੀਤਾ ਗਿਆ। ਉਹਨਾਂ ਨੂੰ ਬੜੀਆਂ, ਅੱਗੇ ਆ ਜਾਓ, ਖੁੱਲ੍ਹੀ ਜਗ੍ਹਾ।
ਹਾਂਜੀ, ਨਹੀਂ ਨਹੀਂ, ਦੱਸ ਦਿਓ, ਆਪਾਂ ਸਾਈਡ ਤੇ, ਆਪਾਂ ਦੋਨੇ ਸਾਈਡ ਤੇ ਇੱਥੇ ਦੱਸ ਦਿਓ।
ਉਹਨਾਂ ਨੂੰ ਇੱਥੇ ਬੜੀਆਂ ਅਜ਼ੀਅਤਾਂ ਦਿੱਤੀਆਂ, ਗਰਮ ਗਰਮ ਰੇਤ ਉਹਨਾਂ ਦੇ ਸਿਰ 'ਚ ਪਾਈ ਗਈ, ਗਰਮ ਗਰਮ ਤਵੀ ਤੇ ਬਿਠਾਇਆ ਗਿਆ। ਉਹਨਾਂ ਨੂੰ ਇੱਥੇ ਕਾਫੀ ਉਹਨਾਂ ਨੂੰ ਅਜ਼ੀਅਤਾਂ ਦਿੱਤੀਆਂ। ਐਸੇ ਬੇਰੀ ਦੇ ਬੇਰ ਖਾਂਦੇ ਸਨ ਗੁਰੂ ਜੀ। ਇਹ ਬੇਰੀ ਸੈਂਕੜੋਂ ਸਾਲ ਪੁਰਾਣੀ ਹੈ।
ਅੱਛਾ ਜੀ, ਇਹ ਜਿਹੜੀ ਉੱਪਰ ਬੇਰੀ
ਇਹ ਬੇਰੀ ਲੱਗੀ ਹੈ, ਸੈਂਕੜੋਂ ਸਾਲ ਪੁਰਾਣੀ ਹੈ। ਐਸੇ ਦੇ ਉਹ ਬੇਰ ਖਾਂਦੇ ਸਨ। ਤੇ ਅੱਲਾਹ ਤਾਲਾ ਨੇ ਉਹਨਾਂ ਨੂੰ ਯਾਨੀ ਕਿ ਜ਼ਿੰਦਗੀ ਦਿੱਤੀ, ਦਈ ਰੱਖੀ ਸੀ। ਇੱਕ ਦਿਨ ਉਹਨਾਂ ਨੇ ਕਿਹਾ ਜੀ, ਮੈਂ ਨਹਾਣਾ ਚਾਹੁੰਦਾ ਵਾਂ, ਮੈਨੂੰ ਦਰਿਆ ਤੇ ਲੈ ਜਾਓ। ਉਸ ਟਾਈਮ ਦਰਿਆਏ ਰਾਵੀ ਜਿਹੜਾ ਸੀ, ਇਹ ਬਾਦਸ਼ਾਹੀ ਮਸਜਿਦ ਦੇ ਕੋਲ ਵਹਿੰਦਾ ਸੀ। ਉਹ ਗੁਰੂ ਜੀ ਦੇ ਨਾਲ ਉਹਨਾਂ ਦੇ ਸਿਪਾਹੀ ਤੇ ਨਾਲ ਉਹ ਕੁਝ ਬੰਦੇ ਗਏ, ਉਹਨਾਂ ਨੇ ਇਸ ਤਰ੍ਹਾਂ ਛਲਾਂਗ ਲਗਾਈ ਜਾਂ ਟੁਬਕੀ ਲਗਾਈ ਤੇ ਫਿਰ ਉਹ ਬਾਹਰ ਨਹੀਂ ਆ ਸਕੇ, ਬਾਹਰ ਨਹੀਂ ਆਏ। ਅੱਲਾਹ ਦੇ ਨੇਕ ਬੰਦੇ ਸਨ। ਇੱਥੇ ਹਜ਼ਰਤ ਮੀਆਂ ਮੀਰ ਸਰਕਾਰ ਵੀ ਉਹਨਾਂ ਨੂੰ ਮਿਲਣ ਆਉਂਦੇ ਰਹੇ ਨੇ ਗੁਰੂ ਜੀ ਨੂੰ। ਇੱਕ ਦਫਾ ਉਹਨਾਂ ਨੇ ਕਿਹਾ ਜੀ ਕਿ ਤੁਸੀਂ ਅਗਰ ਕਹਿੰਦੇ ਹੋ ਤੇ ਮੈਂ ਦਿੱਲੀ ਦੀ ਇੱਟ ਨਾਲ ਇੱਟ ਵਜਾ ਦੇਣਾ। ਤੇ ਗੁਰੂ ਜੀ ਦੇ ਜਿਹੜੇ ਇਹ ਅਲਫਾਜ਼ ਨੇ, ਇਹ ਤਾਰੀਖੀ ਅਲਫਾਜ਼ ਨੇ ਕਿ ਤੁਹਾਡੇ ਮਿੱਠੜੇ ਬੋਲ ਹੀ ਸਾਡੇ ਲਈ ਕਾਫੀ ਨੇ।
ਠੀਕ ਹੈ।
ਇੱਥੇ ਉਹਨਾਂ ਮਿਲਣ ਆਉਂਦੇ ਰਹੇ ਨੇ ਉਹ ਮੀਆਂ ਮੀਰ ਸਰਕਾਰ।
ਕਿਉਂਕਿ ਸਾਈਂ ਮੀਆਂ ਮੀਰ ਜੀ ਉਸ ਟਾਈਮ ਦੇ ਸੀ, ਪੰਜਵੇਂ ਪਾਤਸ਼ਾਹ ਨੇ ਨੀਂਹ ਵੀ ਰਖਵਾਈ ਸੀ, ਤਾਂ ਕਰਕੇ ਉਹਨਾਂ ਨਾਲ ਵਾਕਫੀਅਤ ਸੀ।
ਦਰਬਾਰ ਸਾਹਿਬ ਦੋਸਤ ਸਨ ਉਹਨਾਂ ਦੇ ਆਪਸ 'ਚ ਨਾ। ਫੇਰ ਯਾਨੀ ਕਿ ਜਦੋਂ ਉਹਨਾਂ ਦਾ ਬੇਟੇ ਗੁਰੂ ਅਰਜਨ ਦੇਵ ਜੀ, ਗੁਰੂ ਹਰਬੰਸ ਸਿੰਘ ਗਾਲਬਨ, ਉਹ ਜਵਾਨ ਹੋਏ, ਉਹਨਾਂ ਦੀ ਉਸ ਗੌਰਮਿੰਟ ਤੱਕ ਰਸਾਈ ਹੋਈ। ਉਹਨਾਂ ਨੇ ਫਿਰ ਚੰਦੂ ਲਾਲ ਨੂੰ ਨਕੇਲ ਪਾ ਕੇ ਸਾਰਾ ਇਲਾਕਾ ਘੁਮਾਇਆ। ਫਿਰ ਇੱਥੇ ਹੀ ਲਿਆ ਕੇ ਉਹਨਾਂ ਨੂੰ ਮਾਰਿਆ।
ਠੀਕ ਹੈ।
ਚੰਦੂ ਲਾਲ ਆਪਣੇ ਬਾਪ ਦਾ ਬਦਲਾ ਲਿੱਤਾ ਐਸੇ ਜਗ੍ਹਾ ਤੇ। ਇਹ ਜਗ੍ਹਾ ਕਾਫੀ ਵੱਡੀ ਸੀ ਪਹਿਲੇ, ਇਹ ਹੁਣ ਛੋਟੀ ਲੱਗੀ, ਯਾਨੀ ਕਿ ਮਖਸੂਸ ਜਗ੍ਹਾ ਕਰ ਦਿੱਤੀ।
ਇਹ ਕਿੰਨੀ ਪੁਰਾਣੀ ਹੈ ਜੀ ਇਹ ਜਗ੍ਹਾ?
ਇਹ ਤੇ ਤਕਰੀਬਨ 400 ਸਾਲ ਪੁਰਾਣੀ ਹੈ। ਅੱਛਾ। ਜਿਹੜਾ ਜਹਾਂਗੀਰ ਦਾ ਜਿਹੜਾ ਦੌਰ ਸੀ ਨਾ, ਉਹ ਇਹ ਉਹਦੀ ਹਵੇਲੀ ਉੱਤੇ ਉਹ ਛੋਟੀ ਇੱਟ ਨਜ਼ਰ ਆ ਰਹੀ ਤੁਹਾਨੂੰ।
ਹਾਂਜੀ, ਉਹ ਉੱਪਰਲੇ ਪਾਸੇ ਛੋਟੀ ਇੱਟ ਹੈਗੀ, ਹਾਂ।
ਤਕਰੀਬਨ 1.5 ਕਨਾਲ ਦੇ ਕਰੀਬ ਉਹਦੀ ਹਵੇਲੀ ਕਹੀ ਸੀ, ਬੜੀ ਵੱਡੀ।
ਠੀਕ ਆ।
ਰਣਜੀਤ ਸਿੰਘ ਦੇ ਦੌਰ ਦੇ ਵਿੱਚ ਇਹਦੇ ਲਈ ਬਕਾਇਦਾ ਕਮੇਟੀ ਬਣਾਈ ਸੀ ਉਹਨੇ, ਜਿਹੜੀ ਇਹਦੀ ਦੇਖਭਾਲ ਕਰਦੀ ਸੀ ਸਾਰੀ, ਇਹ ਗੁਰਦੁਆਰੇ ਦੀ। ਇਹ ਗੁਰਦੁਆਰਾ ਲਾਲ ਖੂਹ ਕਿਹਾ ਜਾਂਦਾ ਸੀ ਪਹਿਲੇ।
ਅੱਛਾ ਜੀ।
ਫਿਰ ਉਹਦੇ ਬਾਅਦ ਜਦੋਂ ਹਾਲਾਤ ਵਿਗੜੇ, ਅੰਗਰੇਜ਼ ਆ ਗਿਆ, ਫਿਰ ਉਹਦੇ ਬਾਅਦ ਪਾਰਟੀਸ਼ਨ ਹੋ ਗਈ, ਲੁੱਟ ਮਾਰ ਸ਼ੁਰੂ ਹੋ ਗਈ, ਫਿਰ ਕੋਈ ਕਬਜ਼ਾ ਹੋ ਗਿਆ, ਕੋਈ ਅਲਾਟ ਹੋ ਗਈ ਜਗ੍ਹਾ। ਇਹ ਖੂਹ ਅਸੀਂ ਖੁਦ ਦੇਖਿਆ, ਸਾਡੇ ਵੱਡਿਆਂ ਨੇ ਤਾਂ ਗੋਲ ਖੂਹ ਦੇਖਿਆ, ਅਸੀਂ ਦੇਖਿਆ ਉਹ 'ਚ ਨਾਲੀ ਪਈ ਸੀ, ਅਸੀਂ ਨਹਾਉਂਦੇ ਰਹੇ ਹਾਂ ਇਹ ਖੂਹ 'ਚ, ਬਹੁਤ ਠੰਡਾ ਪਾਣੀ ਸੀ ਇਹਦਾ। ਤੇ ਇਹ ਫਿਰ 84 'ਚ ਬੰਦ ਕਰ ਦਿੱਤਾ ਗਿਆ।
ਅੱਛਾ ਜੀ।
ਖੂਹ, ਅਗਲਾ ਹਿੱਸਾ ਖੂਹ ਦਾ 84 'ਚ ਬੰਦ ਕਰ ਦਿੱਤਾ ਗਿਆ ਸੀ। ਤੇ ਇਹ ਜਗ੍ਹਾ ਜਿਹੜੀ ਮਖਸੂਸ, ਇਹ ਤਾਰੀਖੀ ਜਗ੍ਹਾ ਹੈ, ਹੁਣ ਤੱਕ ਅਸੀਂ ਸੇਫ ਰੱਖੀ ਹੋਈ ਹੈ। ਇੱਕ ਸਾਡੇ ਮੁਸਲਮਾਨ ਭਾਈ ਨੇ, ਉਹਦੇ ਤੇ ਹੁਣ ਸਾਰਾ ਰੰਗ ਪੇਂਟ ਕਰਵਾ ਰਹੇ ਨੇ, ਇਹ ਸ਼ੀਸ਼ਾ ਵੀ ਲਵਾ ਰਹੇ ਨੇ, ਬਾਹਰ ਟਾਈਲ ਵੀ ਲੱਗ ਰਹੀ ਹੈ ਸਾਰੀ।
ਜੀ।
ਇੱਥੇ ਜੁਮੇ, ਉਹ ਦੇਖੋ ਦੀਵੇ ਅੰਦਰ ਪਏ ਹੋਏ ਨੇ। ਹਾਂਜੀ। ਇੱਥੇ ਮੁਸਲਮਾਨ ਔਰਤਾਂ, ਬੰਦੇ ਜੁਮੇਰਾਤ ਨੂੰ ਆ ਕੇ ਦੁਆ ਕਰਦੇ ਨੇ, ਚੀਜ਼ਾਂ ਵੰਡਦੇ ਨੇ ਆ ਕੇ। ਸਿੱਖ ਭਾਈ ਆ ਕੇ ਅੰਦਰ ਪਾਠ ਕਰਦੇ ਨੇ, ਗੁਲਦਸਤੇ ਰੱਖਦੇ ਨੇ ਆਪਣੇ, ਯਾਨੀ ਕਿ ਆਪਣੇ ਮਤਲਬ।
ਤੇ ਇਹਦਾ ਮੈਂ ਐ ਸੁਣਿਆ ਸੀਗਾ ਵੀ ਇਹਨੂੰ ਨੇੜੇ ਕੋਈ ਪੁਲਿਸ ਸਟੇਸ਼ਨ ਦੇ ਬਿਲਕੁਲ ਕੋਲ ਹੈ, ਵੀ ਜੇ ਸੰਗਤ ਨੇ ਆਉਣਾ ਹੋਵੇ।
ਮੋਚੀ ਗੇਟ, ਇਹ ਮੇਨ ਬਾਜ਼ਾਰ ਮੋਚੀ ਗੇਟ ਹੈ।
ਓਕੇ।
ਰਫੀਕ ਸਵੀਟ ਦੇ ਸਾਹਮਣੇ ਲਾਲ ਖੂਹ।
ਅੱਛਾ, ਮੋਚੀ ਜਾਂ ਮੋਚੀ ਗੇਟ ਪੁੱਛ ਲਓ।
ਮੋਚੀ ਗੇਟ ਬਸ।
ਅੱਛਾ।
ਸਿੱਧਾ, ਕੋਈ ਮੋੜ ਨਹੀਂ, ਸਿੱਧਾ ਅੰਦਰ ਆਓ ਤੇ ਲਾਲ ਖੂਹ।
ਮੋਚੀ ਗੇਟ ਤੋਂ ਅੰਦਰ ਆਓ, ਸਿੱਧਾ ਲਾਲ ਖੂਹ ਪਹੁੰਚ ਜਾਓਗੇ। ਬਸ ਠੀਕ ਹੈ, ਠੀਕ ਹੈ ਜੀ। ਆਹ ਦੇਖੋ ਸੰਗਤ ਕੁਛ ਆ ਵੀ ਰਹੀ ਹੈ ਜੀ ਦਰਸ਼ਨਾਂ ਦੇ ਲਈ। ਹੋਰ ਬਾਬਾ ਜੀ ਠੀਕ ਠਾਕ ਹੋ? ਧੰਨਵਾਦ ਜੀ ਤੁਹਾਡਾ, ਮਿਹਰਬਾਨੀ ਜੀ।